ਸਾਰੇ ਦੋਸਤਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਜੈ ਹਿੰਦ। ਕਿੱਦਾਂ ਹੋ ਸਾਰੇ? ਠੀਕ ਠਾਕ ਹੋ? ਚੜ੍ਹਦੀ ਕਲਾ ਚੋਂ? ਉਮੀਦ ਕਰਦਾ ਵੀ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ ਤੇ ਆਪਣੀ ਸਿਹਤ ਦਾ ਖਿਆਲ ਰੱਖ ਰਹੇ ਹੋਵੋਗੇ। ਤੇ ਸਵਾਗਤ ਹੈ ਤੁਹਾਡਾ ਆਪਣੇ ਇਸ ਚੈਨਲ ਤੇ। ਤੇ ਜੇਕਰ ਤੁਸੀਂ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਵੀਡੀਓ ਲਾਈਕ ਕਰ ਦਿਓ, ਆਪਣੇ ਕਮੈਂਟ ਜ਼ਰੂਰ ਰੱਖਿਆ ਕਰੋ। ਤੇ ਜੇਕਰ ਤੁਸੀਂ ਪੁਰਾਣੇ ਹੋ ਤਾਂ ਤੁਸੀਂ ਆਪਣੇ ਜਿਹੜੇ ਰਿਵਿਊ ਜ਼ਰੂਰ ਦਿਆ ਕਰੋ ਤੇ ਨੈਕਸਟ ਟੌਪਿਕ ਬਾਰੇ ਜ਼ਰੂਰ ਦੱਸਿਆ ਕਰੋ, ਤਾਂ ਕਿ ਮੈਨੂੰ ਤੁਹਾਡੇ ਜਿਹੜੇ ਟੌਪਿਕਸ ਆ ਉਹ ਪਤਾ ਲੱਗ ਸਕਣ ਤੇ ਮੈਂ ਉਹਨਾਂ ਤੇ ਜਿਹੜਾ ਆਉਣ ਵਾਲੇ ਦਿਨਾਂ ਵਿੱਚ ਵੀਡੀਓ ਬਣਾ ਸਕਾਂ। ਜਿੱਦਾਂ ਕਿ ਤੁਹਾਨੂੰ ਪਤਾ ਕਿ ਤੁਹਾਡਾ ਰਿਜ਼ਲਟ ਜਿਹੜਾ 1 ਅਗਸਤ ਨੂੰ ਰਿਵਾਈਜ਼ ਹੋ ਕੇ ਆਇਆ। ਇਸ ਤੋਂ ਪਹਿਲਾਂ ਤੁਹਾਡਾ ਰਿਜ਼ਲਟ ਜਿਹੜਾ 28 ਮਈ 2025 ਨੂੰ ਆਇਆ ਸੀਗਾ ਤੇ ਉਹਦੇ ਵਿੱਚ ਕੁਝ ਚੇਂਜਸ ਕੀਤੀਆਂ ਗਈਆਂ ਤੇ ਕਈ ਬੱਚਿਆਂ ਨੂੰ ਤਾਂ ਚਲੋ ਪਤਾ ਲੱਗ ਗਿਆ ਔਰ ਕਈਆਂ ਨੂੰ ਇਸ ਬਾਰੇ ਡਾਊਟਸ ਨੇ ਕਾਫੀ। ਤਾਂ ਕਮੈਂਟ ਬਾਕਸ ਦੇ ਵਿੱਚ ਤੁਹਾਡੇ ਕਾਫੀ ਸਾਰੇ ਮੈਨੂੰ ਕੁਐਸਚਨ ਮਿਲੇ ਨੇ ਤੇ ਮੈਂ ਉਹ ਕੱਲਾ ਕੱਲਾ ਵੈਸੇ ਨੋਟ ਕੀਤਾ ਤੇ ਮੈਂ ਇੱਕ ਜਿਹੜੀ ਕੁਐਸਚਨ ਆਨਸਰ ਸੀਰੀਜ਼ ਹੈ, ਇੱਕ ਵੀਡੀਓ ਸਪੈਸ਼ਲ ਤੁਹਾਡੇ ਲਈ ਬਣਾ ਰਿਹਾ ਅੱਜ, ਠੀਕ ਆ। ਤੇ ਵੀਡੀਓ ਨੂੰ ਚੰਗੀ ਤਰ੍ਹਾਂ ਸਾਰੀ ਦੇਖਿਓ। ਕਰੀਬ ਕਰੀਬ ਮੈਂ 99.9% ਜਿਹੜੇ ਆਲਮੋਸਟ ਕਮੈਂਟ ਤੁਹਾਡੇ ਲਏ ਨੇ, ਠੀਕ ਆ। ਤੇ ਆਪੋ ਆਪਣੇ ਜਿਹੜਾ ਕਮੈਂਟ ਦਾ ਰਿਪਲਾਈ ਦੇਖ ਲਿਓ, ਕਿਉਂਕਿ ਮੈਂ ਸੋਚਿਆ ਵੀ ਜੇਕਰ ਮੈਂ ਪਰਸਨਲੀ ਰਿਪਲਾਈ ਕਰਾਂ ਤਾਂ ਮੈਨੂੰ ਕਾਫੀ ਸਮਾਂ ਲੱਗ ਜਾਂਦਾ ਤੇ ਮੈਂ ਕਿਹਾ ਮੈਂ ਚਲੋ 10 10 15 ਮਿੰਟ ਦੀ ਵੀਡੀਓ ਬਣਾ ਕੇ ਤੁਹਾਨੂੰ ਜਿਹੜਾ ਉਹ ਇੱਕ ਆਨਸਰ ਦੇ ਦੇਵਾਂ ਸਾਰੇ ਕੁਐਸਚਨਸ ਦਾ, ਠੀਕ ਆ। ਤੇ ਕਾਫੀ ਸਾਰੇ 2024 ਵਾਲਿਆਂ ਦੇ ਵੀ ਮਿਕਸ ਨੇ ਤੇ 2025 ਵਾਲੇ ਜਿਹੜੇ ਮੁੰਡੇ ਕੁੜੀਆਂ ਨਵੇਂ ਪੇਪਰ ਦਿੱਤੇ ਨੇ, ਉਹਨਾਂ ਦੇ ਵੀ ਮਿਕਸ ਨੇ। ਤੇ ਆਪੋ ਆਪਣਾ ਜਿਹੜਾ ਕਮੈਂਟ ਆ, ਠੀਕ ਆ, ਉਹਦਾ ਰਿਪਲਾਈ ਤੁਸੀਂ ਵੀਡੀਓ 'ਚ ਦੇਖ ਲਿਓ। ਤੇ ਚਲੋ ਫਿਰ ਬਿਨਾਂ ਕਿਸੇ ਦੇਰੀ ਦੇ ਸ਼ੁਰੂ ਕਰਦੇ ਹਾਂ। ਚੈਨਲ ਨੂੰ ਇਸੇ ਤਰ੍ਹਾਂ ਸਪੋਰਟ ਕਰਦੇ ਰਹੋ, ਠੀਕ ਆ। ਆਉਣ ਵਾਲੇ ਦਿਨਾਂ ਵਿੱਚ ਤੁਹਾਡਾ ਪ੍ਰੋਸੈਸ ਜਿਹੜਾ ਚੱਲਣਾ, ਠੀਕ ਆ, ਜਾਂ 2025 ਦਾ ਨੈਕਸਟ ਪ੍ਰੋਸੈਸ ਅੱਗੇ ਚੱਲਣਾ, ਉਹਦੇ ਬਾਰੇ ਤੁਹਾਨੂੰ ਜਿਹੜੀ ਜਾਣਕਾਰੀ ਉਹ ਮੈਂ ਦਿੰਦਾ ਰਹੂੰਗਾ। ਵੈਸੇ ਤਾਂ ਪੁਰਾਣੀਆਂ ਵੀਡੀਓਜ਼ ਹੈਗੀਆਂ ਨੇ, ਪਰ ਲੇਟੈਸਟ ਕੁਛ ਨਾ ਕੁਛ ਨਵਾਂ ਹੁੰਦਾ ਰਹਿੰਦਾ, ਜਿੱਦਾਂ ਕਿ ਹਨਾ ਮਤਲਬ ਤੁਹਾਨੂੰ ਪਤਾ ਰਿਜ਼ਲਟ ਤੁਹਾਡਾ ਰਿਵਾਈਜ਼ ਹੋਇਆ ਜਾਂ ਕੁਛ ਹੋਰ, ਮਤਲਬ ਇਦਾਂ ਦੀਆਂ ਮਾਈਨਰਸ ਦੀਆਂ ਚੇਂਜਸ ਹੁੰਦੀਆਂ ਰਹਿੰਦੀਆਂ ਨੇ ਤੇ ਇਦਾਂ ਦੀਆਂ ਵੀਡੀਓਜ਼ ਫੇਰ ਹੀ ਤੁਹਾਨੂੰ YouTube ਤੇ ਮਿਲਣਗੀਆਂ ਆਪਣੇ ਚੈਨਲ ਦੀਆਂ, ਜੇਕਰ ਤੁਸੀਂ ਜਿਹੜਾ ਚੈਨਲ ਨੂੰ ਉਹ ਸਬਸਕ੍ਰਾਈਬ ਕਰਕੇ ਬੈਲ ਆਈਕਨ ਜਿਹੜਾ ਪ੍ਰੈਸ ਕੀਤਾ ਹੋਊਗਾ। ਤੇ ਇਸੇ ਤਰ੍ਹਾਂ, ਠੀਕ ਹੈ, ਜੁੜੇ ਰਹੋ ਜੇਕਰ ਤੁਸੀਂ ਅੱਗੇ ਉਹ ਜਾਣਕਾਰੀ ਪ੍ਰਾਪਤ ਕਰਨਾ ਚਾਹੁੰਦੇ ਹੋ। ਤੇ ਬਿਨਾਂ ਕਿਸੇ ਦੇਰੀ ਦੇ ਫਿਰ ਸ਼ੁਰੂ ਕਰਦੇ ਹਾਂ ਆਪਾਂ ਤੇ ਫਸਟ ਕਮੈਂਟ ਲੈਂਦੇ ਹਾਂ ਆਪਾਂ ਤੁਹਾਡਾ ਜੀ, ਠੀਕ ਹੈ ਜੀ। ਪਹਿਲਾਂ ਤਾਂ ਜੀ 2024 ਵਾਲਾ ਬੱਚਾ, ਠੀਕ ਹੈ, ਉਹਨੇ ਪੁੱਛਿਆ ਵੀ ਜਿਹੜਾ ਰਿਜ਼ਲਟ ਆਇਆ 2024 ਦਾ, ਇਹ ਸੱਚੀ ਆਇਆ, ਮਤਲਬ ਡਾਊਟ ਆ ਵੀ ਸੱਚੀ ਆਇਆ ਜਾਂ ਵੈਸੇ ਹੀ ਕਹਿ ਰਹੇ ਨੇ। ਤਾਂ ਮੈਂ ਦੱਸਣਾ ਚਾਹੁੰਦਾ ਵੀ ਬਿਲਕੁਲ ਰਿਜ਼ਲਟ ਤੁਹਾਡਾ ਨਵਾਂ ਆਇਆ, ਠੀਕ ਹੈ। ਤੇ ਇਹ ਤੁਸੀਂ ਜੇਕਰ ਨਹੀਂ ਚੈੱਕ ਕੀਤਾ ਤਾਂ ਆਪਣੀਆਂ ਲਿਸਟਾਂ ਜਿਹੜੀਆਂ ਉਹ ਚੈੱਕ ਕਰ ਲਓ, ਕਿਉਂਕਿ ਜਿਹੜਾ 1 ਅਗਸਤ ਨੂੰ ਤੁਹਾਡਾ ਸਾਰੀਆਂ ਦੀਆਂ ਸਾਰੀਆਂ ਲਿਸਟਾਂ ਪੁਰਾਣੀਆਂ ਰਿਮੂਵ ਕਰਕੇ ਉਹ ਸਾਰੀਆਂ ਨਵੀਆਂ ਅਪਲੋਡ ਕੀਤੀਆਂ, ਠੀਕ ਆ। ਮੈਂ ਪਹਿਲੇ ਦਿਨ ਹੀ ਇਹ ਗੱਲ ਕਹਿਤੀ ਸੀ ਵੀ ਚੈੱਕ ਕਰ ਲਓ, ਕਈਆਂ ਦੇ ਕੇਡਰ ਚੇਂਜ ਹੋ ਗਏ ਹੋਣਗੇ ਔਰ ਕਈਆਂ ਦਾ ਜਿਹੜਾ ਮਤਲਬ ਕਿ ਆਪਣਾ ਨਾਮ ਬਾਹਰ ਹੋ ਗਿਆ ਹੋਊਗਾ ਔਰ ਕਈ ਨਵੇਂ ਜਿਹੜੇ ਬੱਚੇ ਉਹ ਐਂਟਰ ਕੀਤੇ ਹੋਣਗੇ, ਠੀਕ ਆ। ਤੇ ਇਹ ਚੀਜ਼ ਤੁਸੀਂ ਚੈੱਕ ਕਰਨੀ ਆ। ਆਪਣਾ ਉਹੀ ਭਰਤੀ ਦਾ ਪੋਰਟਲ ਆ ਜਿਹੜਾ 2024 ਦਾ, ਉੱਥੇ ਜਾ ਕੇ ਤੁਸੀਂ ਆਪਣਾ ਜਿਹੜਾ ਰਿਜ਼ਲਟ ਆ ਉਹ ਆਪਣੀ ਕੈਟਾਗਰੀ ਦੇ ਅਨੁਸਾਰ, ਜਾਂ ਜੇਕਰ ਤੁਹਾਡੇ ਵੱਧ ਨੰਬਰ ਨੇ ਤਾਂ ਜਨਰਲ ਦੇ ਵਿੱਚ ਤਾਂ ਮੋਸਟਲੀ ਉਹਨਾਂ ਦਾ ਹੀ ਆਉਂਦਾ ਜਿਨ੍ਹਾਂ ਦੇ ਨੰਬਰ ਵੱਧ ਹੁੰਦੇ ਨੇ। ਤੇ ਬਾਕੀ ਤੁਸੀਂ ਆਪਣੀ ਕੈਟਾਗਰੀ ਜੋ ਮੈਂਸ਼ਨ ਕੀਤੀਆਂ ਨੇ ਖਾਸ ਕਰਕੇ ਉਹ ਆਪਣਾ ਜਿਹੜਾ ਉਹ ਧਿਆਨ ਦੇਣਾ, ਠੀਕ ਆ ਜੀ। ਤੇ ਨੈਕਸਟ ਪ੍ਰੋਸੈਸ ਬਾਰੇ ਹੁਣ ਪੁੱਛ ਰਹੇ ਨੇ ਬੱਚੇ ਕਿ ਨੈਕਸਟ ਪ੍ਰੋਸੈਸ ਕਦੋਂ ਸ਼ੁਰੂ ਹੋਊਗਾ। ਨੈਕਸਟ ਪ੍ਰੋਸੈਸ ਤਾਂ ਤੁਹਾਡਾ ਸ਼ੁਰੂ ਹੋ ਜਾਣਾ ਸੀ, ਠੀਕ ਆ। ਜਿਹੜਾ ਤੁਹਾਡਾ ਰਿਜ਼ਲਟ 28 ਮਈ ਨੂੰ ਆਇਆ ਨਾ, ਉਹ ਚਾਹੇ ਇੱਕ ਮਹੀਨਾ ਹੋਰ ਲੇਟ ਆ ਜਾਂਦਾ ਤਾਂ ਆ ਜਿਹੜੀ ਪ੍ਰੋਬਲਮ ਆਈ ਹੈ ਨਾ ਹੁਣ ਰਿਵਾਈਜ਼ ਦੀ, ਇਹ ਆਉਣੀ ਹੀ ਨਹੀਂ ਸੀਗੀ। ਉਹਨਾਂ ਨੇ ਪਹਿਲਾਂ ਹੀ ਸਭ ਕੁਝ ਸੈੱਟ ਕਰਕੇ ਫੇਰ ਹੀ ਰਿਜ਼ਲਟ ਅਪਲੋਡ ਕਰਨਾ ਸੀ। ਪਰ ਚਲੋ ਹੁਣ ਮੈਂ ਤੁਹਾਡੀ ਗਲਤੀ ਵੀ ਨਹੀਂ ਮੰਨਦਾ, ਕਿਉਂਕਿ ਤੁਹਾਨੂੰ ਵੀ ਰਿਜ਼ਲਟ ਦੀ ਕਾਫੀ ਵੇਟ ਸੀ ਤੇ ਰਿਜ਼ਲਟ ਉਹਨਾਂ ਨੇ ਦੇਤਾ। ਬਾਅਦ ਦੇ ਵਿੱਚ ਫਿਰ ਉਹ ਜਿਹੜੀਆਂ ਕਰੈਕਸ਼ਨਸ ਕੀਤੀਆਂ, ਕਰੈਕਸ਼ਨ ਕਰਕੇ ਉਹਨਾਂ ਨੂੰ ਪਤਾ ਲੱਗਿਆ ਕਿ ਵੀ ਨਹੀਂ, ਤੁਹਾਡਾ ਰਿਜ਼ਲਟ 'ਚ ਮਿਸਟੇਕ ਹੋ ਗਈ ਆ, ਤਾਂ ਕਰਕੇ ਜਿਹੜਾ ਰਿਵਾਈਜ਼ ਉਹ ਕਰਨਾ ਪਿਆ। ਤੇ ਨੈਕਸਟ ਪ੍ਰੋਸੈਸ ਬਸ ਕੁਝ ਕੁ ਦਿਨਾਂ ਦੀ ਗੱਲ ਆ, ਕਿਉਂਕਿ ਪਹਿਲਾਂ ਹੀ ਤੁਹਾਡਾ ਜਿਹੜਾ ਮਤਲਬ ਕਿ ਭਰਤੀ ਦਾ ਪ੍ਰੋਸੈਸ ਕਾਫੀ ਡਿਲੇ ਹੋ ਚੁੱਕਿਆ ਤੇ ਹੁਣ ਇਹ ਡਿਲੇ ਨਹੀਂ ਹੋਊਗਾ, ਜਲਦੀ ਤੋਂ ਜਲਦੀ ਤੁਹਾਡੀ ਜਿਹੜੀ ਕਾਰਵਾਈ ਉਹ ਸ਼ੁਰੂ ਹੋਣ ਜਾ ਰਹੀ ਹੈ, ਠੀਕ ਹੈ ਜੀ। ਤੇ ਰਿਜ਼ਲਟ ਚੈੱਕ ਨਹੀਂ ਹੋ ਰਿਹਾ, ਕਿਵੇਂ ਮਤਲਬ ਚੈੱਕ ਕਰੀਏ? ਤਾਂ ਮੈਂ ਪਹਿਲਾਂ ਹੀ ਦੱਸਤਾ ਇਸ ਚੀਜ਼ ਦਾ ਰਿਪਲਾਈ ਕਿ ਉਹੀ ਭਰਤੀ ਪੋਰਟਲ ਤੇ ਜਾਓ, 2024 ਦਾ ਲਿੰਕ ਖੋਲੋ, ਠੀਕ ਹੈ। ਤੁਹਾਨੂੰ ਲੌਗਇਨ ਕਰਨ ਦੀ ਵੀ ਜ਼ਰੂਰਤ ਨਹੀਂ ਹੈਗੀ। ਭਰਤੀ ਦਾ ਪੋਰਟਲ ਖੋਲੋ ਤੇ ਆਪਣੀ ਜਿਹੜੀ ਉਹ ਤੁਹਾਡਾ ਮਤਲਬ ਲਿੰਕ ਦਿੱਤਾ ਹੋਇਆ, ਠੀਕ ਹੈ, ਕਾਂਸਟੇਬਲ ਦਾ 2024, ਤੇ ਉਹਦੇ ਉੱਪਰ ਕਲਿੱਕ ਕਰਕੇ, ਠੀਕ ਆ, ਫਸਟ ਜਿਹੜਾ ਮਤਲਬ ਕਿ ਆਪਸ਼ਨ ਛੱਡ ਕੇ ਬਾਕੀ ਸਾਰੀਆਂ ਤੁਹਾਡੀਆਂ ਜਿਹੜੀਆਂ ਲਿਸਟਾਂ ਉਹ ਕੈਟਾਗਰੀ ਵਾਈਜ਼ ਪਈਆਂ ਔਰ ਕੇਡਰ ਵਾਈਜ਼ ਪਈਆਂ, ਤੇ ਉਹ ਤੁਸੀਂ ਆਪਣਾ ਜਿਹੜਾ ਚੈੱਕ ਕਰ ਸਕਦੇ ਹੋ। ਨਾਰਮਲੀ ਜਿੱਦਾਂ ਪਹਿਲਾਂ ਚੈੱਕ ਕੀਤਾ ਸੀ, ਉਦਾਂ ਹੀ ਚੈੱਕ ਕਰ ਸਕਦੇ ਹੋ। ਤੇ ਇੱਕ ਬੱਚੇ ਦਾ ਕੁਐਸਚਨ ਆਇਆ ਜੀ, ਕਹਿੰਦੇ ਵੀ 2024 ਦਾ ਫਿਜ਼ੀਕਲ ਹੋਇਆ ਕਿ ਨਹੀਂ ਹੋਇਆ? 2024 ਦਾ ਫਿਜ਼ੀਕਲ, ਹੁਣ ਤੁਸੀਂ ਆਪ ਸਿਆਣੇ ਵੀ ਜੇ ਰਿਜ਼ਲਟ ਆਇਆ ਤਾਂ ਫਿਜ਼ੀਕਲ ਪਹਿਲਾਂ ਹੋਇਆ ਹੋਊਗਾ, ਫਿਜ਼ੀਕਲ ਤੋਂ ਬਾਅਦ ਡਾਕੂਮੈਂਟ ਸਕਰੂਟਨੀ ਹੋਈ ਆ, ਡਾਕੂਮੈਂਟ ਸਕਰੂਟਨੀ ਤੋਂ ਬਾਅਦ ਕਿਤੇ ਜਾ ਕੇ ਰਿਜ਼ਲਟ ਆਇਆ। ਤਾਂ 2024 ਦਾ ਰਿਜ਼ਲਟ ਵੀ ਆ ਚੁੱਕਿਆ ਆ ਤੇ ਤੁਸੀਂ ਹੋ ਸਕਦਾ ਤੁਸੀਂ 2024 ਦਾ, ਸੌਰੀ, 2025 ਦਾ ਪੁੱਛਿਆ ਹੋਵੇ, ਪਰ ਤੁਹਾਡਾ ਕਮੈਂਟ ਦੇ ਵਿੱਚ ਲਿਖਿਆ ਕਿ 2024 ਦਾ ਰਿਜ਼ਲਟ ਹੋਇਆ, ਮਤਲਬ ਕਿ ਵੀ ਹੋ ਗਿਆ ਕਿ ਨਹੀਂ ਹੋਇਆ, ਤਾਂ ਮੈਂ ਉਹਦਾ ਰਿਪਲਾਈ ਦਿੱਤਾ ਵੀ 2024 ਦਾ ਤਾਂ ਰਿਜ਼ਲਟ ਵੀ ਆ ਗਿਆ, ਬਟ 2025 ਦਾ ਜਿਹੜਾ ਟਰਾਇਲਸ ਆ ਉਹਨਾਂ ਦੀ ਮਤਲਬ ਕਿ ਜਿਹੜੀ ਤਿਆਰੀ ਤੁਸੀਂ ਜੇ ਕਰ ਰਹੇ ਹੋ, ਜੇ ਤੁਹਾਡਾ ਕੁਐਸਚਨ 2025 ਦੇ ਰਿਲੇਟਡ ਸੀ ਤਾਂ 2025 ਦਾ ਹਜੇ ਹੋਣਾ, ਸਕੋਰ ਕਾਰਡ ਆਉਣੇ, ਸਕੋਰ ਕਾਰਡ ਤੋਂ ਇੱਕ ਦਿਨ ਤੋਂ ਲੈ ਕੇ ਇੱਕ ਹਫ਼ਤੇ ਤੱਕ ਜਿਹੜਾ ਉਹ ਟਰਾਇਲ ਸ਼ੁਰੂ ਹੋ ਜਾਂਦੇ। ਇਸ ਕਰਕੇ ਆਪਣੀ ਜਿਹੜੀ ਤਿਆਰੀ ਉਹ ਪ੍ਰੋਪਰ ਰੱਖੋ। 2025 ਦਾ ਜਿਹੜਾ ਮਤਲਬ ਨੈਕਸਟ ਪ੍ਰੋਸੈਸ ਆ, ਉਹ ਤੇ ਆਪਾਂ ਅਲੱਗ ਇੱਕ ਸੈਪਰੇਟ ਵੀਡੀਓ ਬਣਾਵਾਂਗੇ। ਆਪਾਂ ਜਿਹੜੀ ਹੁਣ ਗੱਲ ਕਰਨੀ ਉਹ 2024 ਦੇ ਰਿਲੇਟਡ ਹੀ ਜ਼ਿਆਦਾਤਰ ਕਰਨੀ ਆ, ਠੀਕ ਹੈ। ਤੇ ਇੱਕ ਬੱਚੇ ਦਾ ਮੈਸੇਜ ਆਇਆ, ਕਹਿੰਦੇ ਵੀ ਜੇਕਰ ਸਾਡੀ ਮੇਲ ਲੋਸਟ ਹੋ ਗਈ ਹੋਵੇ ਜੋ ਅਸੀਂ ਫਾਰਮ ਦੇ ਵਿੱਚ ਫਿਲ ਕੀਤੀ ਸੀ, ਤੇ ਕੀ ਜਿਹੜਾ ਹੁਣ ਨੈਕਸਟ ਪ੍ਰੋਸੈਸ ਹੋਣਾ, ਠੀਕ ਆ, ਤੇ ਉਹਦਾ ਜਿਹੜਾ ਮਤਲਬ ਕਿ ਸਾਨੂੰ ਮੈਸੇਜ ਆਏਗਾ ਜਾਂ ਕੀ ਹੋਏਗਾ, ਠੀਕ ਆ। ਤਾਂ ਮੈਂ ਦੱਸ ਦੇਣਾ ਚਾਹੁੰਦਾ ਕਿ ਮੇਲ ਤੋਂ ਬਿਨਾ ਜਿਹੜਾ ਐਡਮਿਟ ਕਾਰਡ ਆਉਂਦਾ ਨਾ, ਐਡਮਿਟ ਕਾਰਡ ਆਪਣੇ ਜਿਹੜਾ ਉਹ ਪੋਰਟਲ ਤੇ ਆਉਂਦਾ, ਠੀਕ ਆ। ਆਪਾਂ ਲੌਗਇਨ ਕਰਦੇ ਹਾਂ, ਆਪਾਂ ਆਈਡੀ ਪਾਸਵਰਡ ਲਾਉਣੇ ਆ, ਠੀਕ ਆ। ਚਲੋ ਠੀਕ ਆ, ਮਤਲਬ ਮੇਲ ਦੇ ਵਿੱਚ ਵੀ ਆਪਣਾ ਐਡਮਿਟ ਕਾਰਡ ਆਉਂਦਾ, ਬਟ ਜੇ ਮੇਲ ਤੁਹਾਨੂੰ ਨਹੀਂ ਰਿਸੀਵ ਹੋਈ ਤਾਂ ਡੇ ਬਾਈ ਡੇ ਸਵੇਰ ਤੇ ਸ਼ਾਮ ਨੂੰ ਇੱਕ ਵਾਰ ਜ਼ਰੂਰ ਚੈੱਕ ਕਰ ਲਿਆ ਕਰੋ, ਠੀਕ ਆ, ਵੀ ਮਤਲਬ ਚੈੱਕ ਕਰਨੀ ਆ ਇਨ ਫਿਊਚਰ ਵੀ ਤੁਹਾਡੀ ਕੋਈ ਮੇਲ ਤਾਂ ਨਹੀਂ ਜਦੋਂ ਪ੍ਰੋਸੈਸ ਸ਼ੁਰੂ ਹੋ ਜੇ। ਜੇਕਰ ਤੁਹਾਡੀ ਮੇਲ ਖੋ ਗਈ ਆ ਤਾਂ ਕੋਈ ਗੱਲ ਨਹੀਂ, don't worry, ਤੁਹਾਨੂੰ ਜਿਹੜਾ ਮੈਸੇਜ ਇਨਬਾਕਸ ਦੇ ਵਿੱਚ ਵੀ ਆਊਗਾ, ਪਲੱਸ ਤੁਹਾਡਾ ਐਡਮਿਟ ਕਾਰਡ ਤਾਂ ਆਉਣਾ ਹੀ ਆਉਣਾ ਕਿ ਕੁਝ ਵੀ ਹੋਵੇ, ਚਾਹੇ ਉਹ ਐਗਜ਼ਾਮ ਹੋਵੇ, ਚਾਹੇ ਉਹ ਡਾਕੂਮੈਂਟ ਸਕਰੂਟਨੀ ਹੋਵੇ ਲਾਸਟ ਦੇ ਉੱਪਰ, ਚਾਹੇ ਆਪਣਾ ਜਿਹੜਾ ਟਰਾਇਲਸ, ਇਹਦਾ ਐਡਮਿਟ ਕਾਰਡ ਹੀ ਆਉਂਦਾ ਹੁੰਦਾ, ਠੀਕ ਆ। ਉਹ ਜਸਟ ਆਪਾਂ ਨੂੰ ਇੱਕ ਅਲਰਟ ਹੁੰਦਾ ਵੀ ਤੁਹਾਡਾ ਜਿਹੜਾ ਇੰਨੀ ਤਰੀਕ ਨੂੰ ਇਹ ਚੀਜ਼ ਹੋਣ ਜਾ ਰਹੀ ਤੇ ਆਪਣਾ ਐਡਮਿਟ ਕਾਰਡ ਉਹ ਚੈੱਕ ਕਰੋ, ਠੀਕ ਆ। ਤੇ ਬਾਕੀ ਇਹ ਚੀਜ਼ਾਂ ਦਾ ਨਾ ਖਾਸ ਖਿਆਲ ਰੱਖਿਆ ਕਰੋ, ਜਦੋਂ ਤੁਸੀਂ ਈਮੇਲ ਵਗੈਰਾ ਭਰਦੇ ਹੋ ਤਾਂ ਉਹ ਈਮੇਲ ਤੁਹਾਡੀ ਪਰਸਨਲ, ਮਤਲਬ ਕਿ ਤੁਹਾਨੂੰ ਪਤਾ ਹੋਣਾ ਚਾਹੀਦਾ ਉਹਦਾ ਆਈਡੀ ਕੀ ਹੈ ਤੇ ਪਾਸਵਰਡ ਕੀ ਹੈ, ਕਿਉਂਕਿ ਇਹ ਚੀਜ਼ਾਂ ਪੱਕੀਆਂ ਹੋ ਜਾਂਦੀਆਂ ਬਾਅਦ ਵਿੱਚ। ਮਹਿਕਮੇ ਦੇ ਵਿੱਚ ਵੀ ਜਦੋਂ ਤੁਸੀਂ ਭਰਤੀ ਹੋਣਾ, ਤੁਹਾਡੀ ਈਮੇਲ ਲਈ ਜਾਂਦੀ ਹੈ, ਠੀਕ ਆ। ਤੇ ਜੇ ਫਿਰ ਤੁਸੀਂ ਈਮੇਲ ਗਵਾ ਦੋਗੇ, ਫਿਰ ਤੁਹਾਨੂੰ ਕੋਈ ਅਪਡੇਟ ਆਉਂਦੀ ਮਹਿਕਮੇ ਵੱਲੋਂ, ਤੁਹਾਨੂੰ ਪਤਾ ਨਹੀਂ ਲੱਗਣਾ। ਇਸ ਕਰਕੇ ਥੋੜ੍ਹਾ ਜਿਹਾ ਨਾ ਸਿਆਣੇ ਬਣੋ, ਤੁਸੀਂ ਪੜ੍ਹੇ ਲਿਖੇ ਹੋ, ਪੜ੍ਹ ਲਿਖ ਕੇ ਇੱਥੋਂ ਤੱਕ ਪਹੁੰਚੇ ਹੋ, ਠੀਕ ਆ, ਕੰਪੀਟੀਸ਼ਨ ਦੀ ਤਿਆਰੀ ਕੀਤੀ ਹੈ, ਕੰਪੀਟੀਸ਼ਨ ਦੇ ਵਿੱਚ ਆ ਗਏ ਹੋ, ਤਾਂ ਇਹ ਚੀਜ਼ਾਂ ਫਿਰ ਤੁਸੀਂ, ਮੈਂ ਹੁਣ ਕੀ ਕਹਾਂ ਇਸ ਬਾਰੇ, ਤੁਸੀਂ ਆਪ ਸਿਆਣੇ ਹੋ, ਠੀਕ ਆ, ਧਿਆਨ ਰੱਖੋ ਇਸ ਚੀਜ਼ ਦਾ। ਤੇ ਇੱਕ ਬੱਚੇ ਨੇ ਇਹ ਚੀਜ਼ ਪੁੱਛਿਆ ਵੀ ਜੇਕਰ ਇਹ ਲਿਸਟਾਂ, ਕੀ ਇਹ ਲਿਸਟਾਂ ਫਾਈਨਲ ਨੇ? ਠੀਕ ਹੈ, ਤੇ ਮੈਂ ਬਿਲਕੁਲ ਦੱਸਣਾ ਚਾਹੂੰਗਾ ਕਿ ਬਿਲਕੁਲ ਪਹਿਲਾਂ ਵਾਲੀਆਂ ਲਿਸਟਾਂ ਵੀ ਫਾਈਨਲ ਸੀ, ਜੇਕਰ ਰਿਵਾਈਜ਼ ਨਾ ਕਰਨਾ ਪੈਂਦਾ, ਫਾਈਨਲ ਉਹ ਵੀ ਸੀ, ਠੀਕ ਆ। ਤਾਂ ਹੁਣ ਜਿਹੜਾ ਰਿਜ਼ਲਟ ਆਇਆ ਇਹ ਵੀ ਫਾਈਨਲ ਆ। ਰਿਜ਼ਲਟ ਦੋਨੇ ਫਾਈਨਲ ਸੀਗੇ, ਪਰ ਗੱਲ ਇਹ ਆ ਵੀ ਰਿਵਾਈਜ਼ ਕਰਨ ਕਰਕੇ ਕੁਝ ਕਾਰਨ ਤੁਹਾਡੇ ਕਰਕੇ ਵੀ ਹੋਏ ਆ, ਕੁਝ ਚਲੋ TCS ਦੀ ਵੀ ਮੈਂ ਗਲਤੀ ਮੰਨਦਾ ਵੀ ਠੀਕ ਆ, ਚਲੋ ਤੁਰੰਤ ਧਰਨਾ ਲਾਇਆ ਤੁਸੀਂ, ਤੁਰੰਤ ਰਿਜ਼ਲਟ ਆਇਆ। ਜੇਕਰ ਉਹ ਕੋਈ 5-7 ਦਿਨ ਬਾਅਦ ਚ ਕਹਿ ਦਿੰਦੇ ਵੀ ਅਸੀਂ ਹਫਤਾ ਹਜੇ ਹੋਰ ਲੈਂਦੇ ਹਾਂ, ਤੁਹਾਡਾ ਰਿਜ਼ਲਟ ਕੱਢ ਦਾਂਗੇ, ਤਾਂ ਸ਼ਾਇਦ ਇਹ ਮਿਸਟੇਕ ਨਾ ਹੁੰਦੀ। ਤਾਂ ਬਿਲਕੁਲ ਇਹ ਲਿਸਟ ਆ ਜਿਹੜੀਆਂ ਫਾਈਨਲ ਆ, ਕਿਉਂਕਿ ਸਾਡਾ ਰਿਜ਼ਲਟ ਵੀ ਸੋਧ ਕੇ ਆਇਆ ਸੀਗਾ, ਠੀਕ ਆ। ਪਹਿਲਾਂ ਜਨਵਰੀ ਦੇ ਵਿੱਚ ਆਇਆ ਸੀ, ਬਾਅਦ ਦੇ ਵਿੱਚ ਉਹ ਮਈ ਦੇ ਵਿੱਚ ਆਇਆ ਸੀਗਾ। ਤਾਂ ਬਿਲਕੁਲ ਲਿਸਟਾਂ ਫਾਈਨਲ ਨੇ, ਜਿਹੜੇ ਹੁਣ ਬੱਚੇ ਸਿਲੈਕਟ ਹੋ ਗਏ ਨੇ ਉਹੀ ਫਾਈਨਲ ਨੇ। ਖੁਦਾ ਨਾ ਖਾਸਤਾ ਕੋਈ ਇਨ ਕੇਸ ਕੋਈ ਹੋਰ ਮਤਲਬ ਕਿ ਰਿਵਾਈਜ਼ ਕਰਨਾ ਪਵੇ ਤਾਂ ਹੋ ਸਕਦਾ, ਬਟ ਇਹ ਲਿਸਟਾਂ ਫਾਈਨਲ ਨੇ, ਠੀਕ ਹੈ ਜੀ। ਤੇ ਇੱਕ ਬੱਚੇ ਨੇ ਪੁੱਛਿਆ ਕਿ ਵੀ ਜਿਹੜੀਆਂ ਓਲਡ ਲਿਸਟਾਂ ਸੀ ਉਹ ਚੇਂਜ ਹੋਈਆਂ? ਬਿਲਕੁਲ ਚੇਂਜ ਹੋਈਆਂ। ਮੈਂ ਪਹਿਲਾਂ ਹੀ ਇਹ ਗੱਲ ਕਹੀ ਵੀ ਕਈਆਂ ਦੇ ਵਿੱਚ ਕੇਡਰ ਚੇਂਜ ਹੋ ਗਏ, ਜਿੱਦਾਂ ਕਿ ਡਿਸਟ੍ਰਿਕਟ ਟੂ ਆਰਮਡ ਆ ਗਏ ਨੇ, ਠੀਕ ਹੈ। ਕਈਆਂ ਦੀਆਂ ਕੈਟਾਗਰੀਜ਼ ਚੇਂਜ ਹੋ ਗਈਆਂ, ਜਿੱਦਾਂ ਕਿ ਵਾਰਡ ਆਫ ਪੁਲਿਸ ਪਰਸਨਲ ਸੀਗਾ ਜਾਂ ਜਨਰਲ ਦੇ ਵਿੱਚ ਸੀਗਾ, ਤਾਂ ਉਹ ਕੈਟਾਗਰੀਆਂ ਵੀ ਸ਼ਿਫਟ ਹੋ ਗਈਆਂ। ਕੈਟਾਗਰੀ ਸ਼ਿਫਟ ਹੋਣ ਦੇ ਕਾਰਨ ਉਹਨਾਂ ਦੇ ਕੇਡਰ ਚੇਂਜ ਹੋ ਗਏ ਔਰ ਕੁਝ ਬੱਚੇ ਭਰਤੀ ਚੋਂ ਬਾਹਰ ਹੋ ਗਏ ਤੇ ਕੁਝ ਬੱਚੇ ਨਵੇਂ ਉਹਨਾਂ ਨੇ ਮਤਲਬ ਕਿ ਐਡ ਔਨ ਕੀਤੇ ਨੇ, ਠੀਕ ਹੈ ਜੀ। ਤੇ ਇੱਕ ਚੀਜ਼ ਜੇਲ੍ਹ ਵਾਰਡਨ ਬਾਰੇ ਕਾਫੀ ਬੱਚੇ ਪੁੱਛ ਰਹੇ ਨੇ ਕਿ ਜੇਲ੍ਹ ਵਾਰਡਨ ਦੇ ਜਿਹੜਾ ਨੋਟੀਫਿਕੇਸ਼ਨ ਆਇਆ, ਸੁਪਰਡੈਂਟ ਦਾ ਨੋਟਿਸ ਆਇਆ, ਉਸ ਦੇ ਵਿੱਚ ਜਿਹੜਾ ਕਿ ਫਿਜ਼ੀਕਲ ਟਰਾਇਲ ਬਾਰੇ ਕੋਈ ਮੈਂਸ਼ਨ ਨਹੀਂ ਕੀਤਾ ਗਿਆ, ਸਿਰਫ ਫਿਜ਼ੀਕਲ ਮੈਚੁਰਮੈਂਟ ਟੈਸਟ ਬਾਰੇ, ਮਤਲਬ PMT ਬਾਰੇ ਦੱਸਿਆ ਗਿਆ, PST ਬਾਰੇ ਕੁਝ ਨਹੀਂ ਦੱਸਿਆ ਗਿਆ, ਤਾਂ ਇਹਦੇ ਬਾਰੇ ਦੱਸੋ। ਪਹਿਲੀ ਗੱਲ ਤਾਂ ਮੈਂ ਇਹ ਚੀਜ਼ ਦੱਸਣੀ ਚਾਹੂੰਗਾ ਕਿ ਜਦੋਂ ਵੀ ਕੋਈ ਭਰਤੀ ਹੁੰਦੀ ਆ ਬਿਲਟ ਫੋਰਸ ਦੀ, ਠੀਕ ਆ, ਹੁਣ ਤੁਸੀਂ ਆਪ ਇਸ ਚੀਜ਼ ਦਾ ਜਵਾਬ ਲੈ ਲਓ ਮੇਰੇ ਤੋਂ, ਠੀਕ ਆ, ਤੁਸੀਂ ਆਪ ਹੀ ਇਸ ਚੀਜ਼ ਨੂੰ ਸੋਚ ਲਿਓ ਵੀ ਜਦੋਂ ਆਰਮੀ ਭਰਤੀ ਹੁੰਦੀ ਆ, ਚਾਹੇ ਉਹ ਆਫੀਸਰ ਲੈਵਲ ਤੇ ਹੋਵੇ, ਠੀਕ ਆ, ਚਾਹੇ ਉਹ IPS ਭਰਤੀ ਹੁੰਦੀ ਆ, ਮਤਲਬ ਸਿੱਧਾ DSP ਭਰਤੀ ਹੁੰਦੇ ਆ ਨਾ, ਤਾਂ ਟਰਾਇਲਸ ਉਹਨਾਂ ਦੇ ਵਿੱਚ ਵੀ ਹੁੰਦੇ ਆ।
ਤਾਂ ਇਹਦਾ ਸਿਰਫ ਇੱਕ ਕਾਂਸਟੇਬਲ ਦੀ ਭਰਤੀ ਆ। ਹੋ ਸਕਦਾ ਕਿ ਜਿੱਦਾਂ ਕਿ ਮੈਂ ਪਹਿਲਾਂ ਦੱਸਿਆ ਵੀ ਇਹ ਗਲਤੀ PSSSB ਦੀ ਹੋ ਸਕਦੀ ਆ, ਹੋ ਸਕਦਾ ਉਹਨਾਂ ਤੋਂ ਇਹ ਚੀਜ਼ ਰਹਿ ਗਈ ਹੋਵੇ, ਪਰ ਅੱਜ ਤੱਕ ਇਹ ਰਿਕਾਰਡ ਰਿਹਾ ਕਿ ਕਿਸੇ ਵੀ ਬੈਲਟ ਫੋਰਸ ਦੀ ਭਰਤੀ ਹੁੰਦੀ ਹੋਵੇ, ਕਾਂਸਟੇਬਲ ਤੋਂ ਲੈ ਕੇ ਚਾਹੇ ਕਿਸੇ ਵੀ ਰੈਂਕ ਤੱਕ, ਤਾਂ ਉਹਦੇ ਵਿੱਚ ਫਿਜ਼ੀਕਲ ਟੈਸਟ ਹੁੰਦਾ ਹੀ ਹੁੰਦਾ, ਚਾਹੇ ਉਹ ਡੀਐਸਪੀ ਭਰਤੀ ਆ, ਚਾਹੇ ਸਬ ਇੰਸਪੈਕਟਰ ਭਰਤੀ ਆ, ਕਾਂਸਟੇਬਲ ਭਰਤੀ ਆ, ਠੀਕ ਹੈ। ਤੇ ਫਿਰ ਜੇਕਰ ਵੱਡੇ ਲੈਵਲ ਤੇ ਮਤਲਬ ਫਿਜ਼ੀਕਲ ਟਰਾਇਲ ਹੁੰਦਾ ਤਾਂ ਕਾਂਸਟੇਬਲ ਦਾ ਕਿਉਂ ਨਾ ਹੋਊਗਾ? ਤਾਂ ਹੋ ਸਕਦਾ ਆਉਣ ਵਾਲੇ ਦਿਨਾਂ ਦੇ ਵਿੱਚ ਤੁਹਾਡਾ ਜਿਹੜਾ ਨਵਾਂ ਨੋਟੀਫਿਕੇਸ਼ਨ ਤੁਹਾਨੂੰ ਦੇਖਣ ਨੂੰ ਮਿਲੇ PSSSB ਵੱਲੋਂ ਕਿ ਅਸੀਂ ਜਿਹੜਾ ਨਵਾਂ ਨੋਟੀਫਿਕੇਸ਼ਨ ਜਾਰੀ ਕਰ ਰਹੇ ਹਾਂ, ਪਿਛਲੇ ਨੋਟੀਫਿਕੇਸ਼ਨ ਵਿੱਚ ਸਾਡੇ ਤੋਂ ਗਲਤੀ ਹੋ ਗਈ ਹੈ, ਠੀਕ ਆ। ਤਾਂ ਇਹ ਚੀਜ਼ ਤੁਹਾਨੂੰ ਵੀ ਪਤਾ, ਕੋਈ ਵੀ ਆਪਾਂ ਵਰਦੀਧਾਰੀ ਜੌਬ ਦੇ ਮਤਲਬ ਕਰਨੀ ਆ ਤਾਂ ਉਹਦੇ ਵਿੱਚ ਫਿਜ਼ੀਕਲ ਟਰਾਇਲ ਹੋਣਾ ਹੀ ਹੋਣਾ। ਇਸ ਕਰਕੇ ਇਸ ਚੀਜ਼ ਤੋਂ ਗੁਰੇਜ਼ ਕਰਿਓ ਕਿ ਫਿਜ਼ੀਕਲ ਟਰਾਇਲ ਨਾਲ, ਜਦ ਕਿ ਜੇਲ੍ਹ ਵਾਰਡਨ ਔਰ ਜੇਲ੍ਹ ਸੁਪਰਡੈਂਟ ਦਾ ਟਰਾਇਲ ਸਭ ਤੋਂ ਔਖਾ ਹੁੰਦਾ, ਜਿਹਦੇ ਵਿੱਚ ਕਿ 100 ਮੀਟਰ ਸਪ੍ਰਿੰਟ ਮਤਲਬ ਹੁੰਦੀ ਹੈ, ਠੀਕ ਆ, ਉਹ 13 ਕਿ 15 ਸੈਕਿੰਡ ਦੀ ਹੁੰਦੀ, ਮੈਨੂੰ ਯਾਦ ਨਹੀਂ, ਕਿਉਂਕਿ ਮੈਂ ਖੁਦ ਵੀ ਟਰਾਇਲ ਦਿੱਤਾ ਹੋਇਆ ਇਸ ਚੀਜ਼ ਦਾ, ਠੀਕ ਆ। ਮੈਂ ਜੇਲ੍ਹ ਵਾਰਡਨ ਦੇ ਵਿੱਚ ਵੀ ਮਤਲਬ ਸਿਲੈਕਟ ਹੋਇਆ ਸੀਗਾ, ਬਟ ਮੈਂ ਉੱਧਰ ਮਤਲਬ ਜੁਆਇਨ ਨਹੀਂ ਕੀਤਾ, ਠੀਕ ਆ। ਫਿਰ ਰੱਸਾ ਹੁੰਦਾ 15 ਫੁੱਟ, ਠੀਕ ਆ ਜੀ, ਉਹ ਤੁਸੀਂ ਪੈਰ ਲਾ ਕੇ ਵੀ ਚੜ੍ਹ ਜਾਂਦੇ ਹੋ ਤਾਂ ਕੋਈ ਚੱਕਰ ਵਾਲੀ ਗੱਲ ਨਹੀਂ, ਤੇ ਮੋਸਟਲੀ ਅਸੀਂ ਬਿਨਾਂ ਪੈਰ ਤੋਂ ਚੜ੍ਹਦੇ ਹੁੰਦੇ ਸੀਗੇ। ਫਿਰ ਗੋਲਾ ਸਿੱਟਣਾ ਹੁੰਦਾ, ਠੀਕ ਆ। ਤਾਂ ਇਦਾਂ ਮਤਲਬ ਤਿੰਨ ਚਾਰ ਇਵੈਂਟ ਹੁੰਦੇ ਉਹਦੇ ਵਿੱਚ, ਇਹ ਚੈਸਟ ਮੇਜ਼ਰਮੈਂਟ ਵੀ ਹੁੰਦੀ ਹੈ ਉਹਦੇ ਵਿੱਚ, ਠੀਕ ਆ। ਇਸ ਕਰਕੇ ਇਹ ਚੀਜ਼ ਤਾਂ ਬਿਲਕੁਲ ਹੀ ਭੁੱਲ ਜਿਓ ਕਿ ਜੇਲ੍ਹ ਵਾਰਡਨ ਦਾ ਜਿਹੜਾ ਉਹ ਫਿਜ਼ੀਕਲ ਨਹੀਂ ਹੋਊਗਾ। ਹੋ ਸਕਦਾ ਜੇਕਰ ਅਮੈਂਡਮੈਂਟ ਵਗੈਰਾ ਤੇ ਹੋ ਸਕਦਾ ਵੀ ਜੇ ਅਮੈਂਡਮੈਂਟ ਕੋਈ ਰੂਲ ਦੇ ਵਿੱਚ ਕੀਤੀ ਗਈ ਹੋਵੇ ਤਾਂ ਮਤਲਬ ਕਿ 0.001% ਚਾਂਸਸ ਆ ਨਾ ਹੋਣ ਦੇ, ਅਦਰਵਾਈਜ਼ ਜਿਹੜਾ ਫਿਜ਼ੀਕਲ ਆ ਉਹ ਹੋਊਗਾ, ਠੀਕ ਆ। ਨੋਟੀਫਿਕੇਸ਼ਨ ਤੇ ਨਾ ਜਾਵੇ, ਨੋਟੀਫਿਕੇਸ਼ਨ ਸੋਧੇ ਵੀ ਜਾ ਸਕਦੇ ਆ, ਇਸ ਕਰਕੇ ਆਪਣੀ ਜਿਹੜੀ ਉਹ ਤਿਆਰੀ ਰੱਖਿਓ। ਤੇ ਵੇਟਿੰਗ ਲਿਸਟ ਬਾਰੇ ਪੁੱਛਿਆ ਬੱਚੇ ਨੇ, ਕਹਿੰਦੇ ਵੀ 2024 ਦੀ ਵੇਟਿੰਗ ਲਿਸਟ ਆਊਗੀ, ਤਾਂ ਵੇਟਿੰਗ ਲਿਸਟ ਦਾ ਕੋਈ ਪ੍ਰੋਵੀਜ਼ਨ ਨਹੀਂ ਹੈਗਾ ਜੀ, ਠੀਕ ਹੈ। ਔਰ 2025 ਦਾ ਰਿਜ਼ਲਟ ਕਹਿੰਦੇ ਕਦੋਂ ਆਊਗਾ ਜੀ? 2025 ਦਾ ਜਿਹੜਾ ਰਿਜ਼ਲਟ ਆ ਉਹਦੇ ਸਕੋਰ ਕਾਰਡ ਆਉਣਗੇ, ਸਕੋਰ ਕਾਰਡ ਤੋਂ ਬਾਅਦ ਮਤਲਬ ਤੁਹਾਡਾ ਜਿਹੜਾ ਫਿਜ਼ੀਕਲ ਟਰਾਇਲ ਲਈ ਤੁਹਾਨੂੰ ਬੁਲਾਇਆ ਜਾਊਗਾ, ਠੀਕ ਆ। ਤਾਂ ਇਹ ਪ੍ਰੋਸੈਸ ਵੀ ਤੁਹਾਡਾ ਜਲਦੀ ਚੱਲੂਗਾ, ਕਿਉਂਕਿ 2024 ਦਾ ਪ੍ਰੋਸੈਸ ਚੱਲ ਰਿਹਾ, ਇਸ ਕਰਕੇ 2025 ਦਾ ਥੋੜ੍ਹਾ ਜਿਹਾ ਡਿਲੇ ਹੋ ਗਿਆ, ਠੀਕ ਹੈ, ਕਿਉਂਕਿ ਉਹ 2024 ਤੇ ਜ਼ੋਰ ਲਾ ਰਹੀ ਹੈ ਕੰਪਨੀ, 2025 ਦਾ ਹੌਲੀ ਹੌਲੀ ਉਹ ਪ੍ਰੋਸੈਸ ਸ਼ੁਰੂ ਕਰਨਗੇ ਜਦੋਂ ਇਹਨਾਂ ਦੀ ਭਰਤੀ ਕੰਪਲੀਟ ਹੋਊਗੀ, ਠੀਕ ਹੈ ਜੀ। ਠੀਕ ਹੈ ਜੀ, ਸਕੋਰ ਕਾਰਡ ਕਦੋਂ ਆਉਣਗੇ? ਸਕੋਰ ਕਾਰਡ ਤੁਹਾਡੇ ਬਹੁਤ ਜਲਦ ਆ ਰਹੇ। ਤੁਸੀਂ ਮੰਨ ਕੇ ਚੱਲੋ ਵੀ ਸਾਡਾ ਅੱਜ ਹੀ ਸਕੋਰ ਕਾਰਡ ਆਉਣਾ, ਕਿਉਂਕਿ ਸਕੋਰ ਕਾਰਡ ਆਉਣ ਤੋਂ ਬਾਅਦ ਤੁਹਾਡਾ ਜਿਹੜਾ ਟਰਾਇਲ ਆ ਉਹ ਹਫਤੇ ਦੇ ਵਿੱਚ ਵਿੱਚ ਸ਼ੁਰੂ ਹੋ ਜਾਣਾ। ਹਫਤੇ ਤੋਂ ਘੱਟ ਹੀ ਸਮਾਂ ਮੰਨ ਕੇ ਚੱਲੋ। ਜਿੱਦੇ ਮੰਨ ਕੇ ਚੱਲੋ ਅੱਜ ਸਕੋਰ ਕਾਰਡ ਆ ਗਿਆ, ਤਾਂ ਤੁਸੀਂ ਸੋਚੋ ਵੀ ਇੱਕ ਮਤਲਬ ਵੀ ਅੱਜ ਸਕੋਰ ਕਾਰਡ ਆਇਆ, ਪਰਸੋਂ ਵੀ ਤੁਹਾਡਾ ਟਰਾਇਲ ਹੋ ਸਕਦਾ, ਚੌਥੇ ਵੀ ਹੋ ਸਕਦਾ, ਔਰ ਇੱਕ ਹਫਤੇ ਤੱਕ ਤਾਂ ਉਹ ਜਿਹੜੀ ਸ਼ੁਰੂ ਹੋ ਹੀ ਜਾਣੀ ਆ, ਠੀਕ ਹੈ ਜੀ। ਇਸ ਕਰਕੇ ਇਹ ਚੀਜ਼ ਦਾ ਧਿਆਨ ਰੱਖਿਓ। ਸਕੋਰ ਕਾਰਡ ਤੁਹਾਡੇ ਆਏ ਨੇ, ਤੁਸੀਂ ਆਪਣਾ ਟਰਾਇਲ ਤੇ ਤਾਂ ਮਤਲਬ ਧਿਆਨ ਕਿਉਂ ਨਹੀਂ ਦੇ ਰਹੇਗੇ? ਤੁਸੀਂ ਸਕੋਰ ਕਾਰਡ ਦੇ ਮਗਰ ਪਏ ਆ। ਸਕੋਰ ਕਾਰਡ ਤੁਹਾਡੇ ਕਿਤੇ ਨਹੀਂ ਜਾਂਦੇ, ਸਕੋਰ ਕਾਰਡ ਤੁਹਾਡੇ ਆਉਣੇ ਹੀ ਆਉਣੇ ਆ। ਜੇ ਤੁਹਾਡੀ ਆਨਸਰ ਕੀ ਆ ਗਈ ਹੈ ਨਾ, ਤਾਂ ਆਨਸਰ ਕੀ ਤੋਂ ਬਾਅਦ ਸਕੋਰ ਕਾਰਡ ਹੀ ਆਉਣੇ ਆ। ਇਸ ਕਰਕੇ ਆਪਣਾ ਜਿਹੜਾ ਟਰਾਇਲ ਤੇ ਧਿਆਨ ਦਿਓ, ਠੀਕ ਆ, ਨਾ ਕਿ ਫਾਲਤੂ ਦੀਆਂ ਚੀਜ਼ਾਂ ਤੇ, ਠੀਕ ਹੈ ਜੀ।
ਇੱਕ ਬੱਚੇ ਨੇ ਪੁੱਛਿਆ, ਜਨਰਲ ਫੀਮੇਲ 73 ਨੰਬਰ ਨੇ ਤੇ ਕੀ ਮੇਰਾ ਫਾਈਨਲ ਦੇ ਵਿੱਚ ਆ ਸਕਦਾ ਨੰਬਰ? 2025 ਦਾ ਕੈਂਡੀਡੇਟ ਆ ਕੋਈ ਬੱਚਾ। ਤਾਂ 73 ਨੰਬਰ ਨੇ, ਇਸ ਵਾਰ ਜਿਹੜੀ ਮੈਰਿਟ ਗਈ ਉਹ 75 ਦੇ ਕਰੀਬ ਗਈ ਆ। ਤਾਂ ਹੋ ਸਕਦਾ ਤੁਹਾਡੇ ਇੱਕ ਦੋ ਨੰਬਰ ਜਿਹੜੇ ਵੱਧ ਜਾਣ ਜਾਂ ਦੋ ਤਿੰਨ ਨੰਬਰ ਵੱਧ ਜਾਣ ਨਾਰਮਲਾਈਜੇਸ਼ਨ ਦੇ ਵਿੱਚ, ਤੇ ਫਾਈਨਲ ਦੇ ਵਿੱਚ ਤੁਹਾਡਾ ਸਿਲੈਕਸ਼ਨ 99% ਚਾਂਸਸ ਹੈਗੇ ਨੇ। ਇਸ ਕਰਕੇ ਆਪਣਾ ਜਿਹੜਾ ਫਿਜ਼ੀਕਲ ਪ੍ਰੋਪਰ ਦਿਓ ਤਾਂ ਕਿ ਤੁਹਾਨੂੰ ਜਿਹੜਾ ਕੋਈ ਨੈਕਸਟ ਕੋਈ ਆਪਣਾ ਮਤਲਬ ਬਾਅਦ ਵਿੱਚ ਪਛਤਾਵਾ ਨਾ ਹੋਵੇ, ਠੀਕ ਹੈ ਜੀ। ਤੇ ਫਿਜ਼ੀਕਲ 2025 ਮੈਂ ਪਹਿਲਾਂ ਹੀ ਕਹਤਾ, ਫਿਜ਼ੀਕਲ ਬਹੁਤ ਨੇੜੇ ਆ। ਸਕੋਰ ਕਾਰਡ ਆਇਆ ਨਹੀਂ ਤੇ ਫਿਜ਼ੀਕਲ ਤੁਹਾਡਾ ਸ਼ੁਰੂ ਹੋਇਆ ਨਹੀਂ, ਇਸ ਕਰਕੇ ਆਪਣਾ ਫਿਜ਼ੀਕਲ ਤੇ ਧਿਆਨ ਦਿਓ। 2026 ਵਿੱਚ ਵੈਕੰਸੀ ਆਵੇਗੀ ਕਿ ਨਹੀਂ? ਬਿਲਕੁਲ ਆਵੇਗੀ ਜੀ, ਕਿਉਂਕਿ ਸਰਕਾਰ ਜਦੋਂ ਆਪਣੇ ਅਖੀਰਲੇ ਸਾਲਾਂ ਦੇ ਵਿੱਚ ਹੁੰਦੀ ਹੈ ਨਾ, ਮਤਲਬ ਅਖੀਰਲੇ ਸਾਲ ਨਹੀਂ ਕਹਿ ਸਕਦੇ, ਅਖੀਰਲਾ ਸਾਲ ਹਨਾ। ਚਲੋ ਇਹ ਸਰਕਾਰ ਤਾਂ ਵਧੀਆ ਕੰਮ ਵਧੀਆ ਕੀਤਾ ਸਰਕਾਰ ਨੇ। ਚਲੋ ਮੈਂ ਕੋਈ ਸਰਕਾਰ ਦਾ ਹਨਾ ਕੋਈ ਹਿਤੈਸ਼ੀ ਨਹੀਂ ਹੈਗਾ। ਇੱਕ ਜਿਹੜਾ ਗੌਰਮੈਂਟ EMPLOYE ਹੁੰਦਾ, ਉਹਦੀ ਕੋਈ ਪਾਰਟੀ ਨਹੀਂ ਹੁੰਦੀ, ਪਹਿਲੀ ਗੱਲ ਤਾਂ, ਠੀਕ ਆ। ਬਟ ਮਾਨ ਸਰਕਾਰ ਵਧੀਆ ਕੰਮ ਕਰ ਰਹੀ ਹੈ। ਅਸੀਂ ਵੀ ਮਾਨ ਸਰਕਾਰ ਦੇ ਵੇਲੇ ਭਰਤੀ ਹੋਏ ਹਾਂ, ਬਟ ਜਿਹੜੀ ਸਾਡੀ ਭਰਤੀ ਸੀ, ਪੁਰਾਣੇ ਬੱਚਿਆਂ ਨੂੰ ਤਾਂ ਪਤਾ, ਜਾਂ ਮੇਰੇ ਜਿਹੜੇ ਨਾਲ ਦੇ ਹੋਣਗੇ 2021 ਵਾਲੇ, ਜਿਹੜੇ ਹਜੇ ਤੱਕ ਨਹੀਂ ਭਰਤੀ ਹੋ ਸਕੇ, ਭਰਤੀਆਂ ਦੇਖ ਰਹੇ ਆ। ਤਾਂ ਜਿੱਦਾਂ ਕਿ ਸਾਡੀ ਭਰਤੀ ਕਾਂਗਰਸ ਵੇਲੇ ਆਈ ਸੀ ਤੇ ਪੂਰੀ ਆਪ ਨੇ ਕਰਵਾਈ ਸੀ, ਠੀਕ ਹੈ। ਤੇ ਵਧੀਆ ਕੰਮ ਕਰ ਰਹੀ ਹੈ, ਕਿਉਂਕਿ ਉਸ ਤੋਂ ਬਾਅਦ 23 ਦੀ ਭਰਤੀ ਆਈ, ਫਿਰ ਤੁਹਾਡੀ 24 ਦੀ ਚੱਲ ਰਹੀ ਆ, ਨੈਕਸਟ 25 ਦੀ, ਤੇ ਫਿਰ ਉਸ ਤੋਂ ਅੱਗੇ ਜਿਵੇਂ ਤੁਸੀਂ 26 ਦੀ ਗੱਲ ਕੀਤੀ ਆ, ਤਾਂ ਭਰਤੀਆਂ ਬਹੁਤ ਮੈਸਿਵ ਅਮਾਉਂਟ ਦੇ ਵਿੱਚ ਆਉਣਗੀਆਂ। ਇਸ ਕਰਕੇ ਜਿਹੜਾ ਤੁਸੀਂ ਉਹ ਤਿਆਰੀ ਰੱਖੋ। ਜ਼ਰੂਰੀ ਨਹੀਂ ਕਿ ਪੁਲਿਸ ਦੇ ਵਿੱਚ ਹੀ, ਹਰੇਕ ਡਿਪਾਰਟਮੈਂਟ ਦੇ ਵਿੱਚ ਜਿਹੜੀ ਉਹ ਭਰਤੀ ਆਊਗੀ, ਠੀਕ ਹੈ ਜੀ। ਤੇ ਡਿਸਟ੍ਰਿਕਟ ਅਲਾਟਮੈਂਟ ਕਦੋਂ ਹੋਊਗੀ? ਡਿਸਟ੍ਰਿਕਟ ਅਲਾਟਮੈਂਟ ਥੋੜੀ ਹੁਣ ਤੱਕ ਹੋ ਜਾਣੀ ਸੀ। ਜਿੱਦਾਂ ਕਿ ਮੈਂ ਪਹਿਲਾਂ ਹੀ ਦੱਸਿਆ ਕਿ ਕਈ ਬੱਚੇ ਡਿਸਟ੍ਰਿਕਟ ਕੇਡਰ ਦੇ ਵਿੱਚੋਂ ਆਰਮਡ ਕੇਡਰ ਦੇ ਵਿੱਚ ਸ਼ਿਫਟ ਹੁਣ ਕੀਤੇ ਨੇ ਰਿਵਾਈਜ਼ ਦੇ ਵਿੱਚ, ਤਾਂ ਫਿਰ ਪਹਿਲਾਂ ਡਿਸਟ੍ਰਿਕਟ ਅਲਾਟਮੈਂਟ ਕਿੱਦਾਂ ਹੋ ਜਾਂਦੀ, ਠੀਕ ਹੈ। ਤੇ ਇਸ ਕਰਕੇ ਥੋੜੀ ਡਿਸਟ੍ਰਿਕਟ ਅਲਾਟਮੈਂਟ ਵੀ ਲਿਸਟ ਛੇਤੀ ਆਇਆ ਨਹੀਂ ਹੁਣ ਨਵੇਂ ਬੱਚਿਆਂ ਦੀ ਲਿਸਟ ਦੇ ਅਕੋਰਡਿੰਗ, ਤੇ ਉਹਨਾਂ ਬੱਚਿਆਂ ਨੂੰ ਡਿਸਟ੍ਰਿਕਟ ਦਿੱਤੀ ਜਾਣਗੀ ਜੋ ਡਿਸਟ੍ਰਿਕਟ ਦੇ ਵਿੱਚ ਹੈਗੇ। ਜੋ ਹੁਣ ਆਰਮਡ ਦੇ ਵਿੱਚ ਸ਼ਿਫਟ ਹੋ ਗਏ ਨੇ, ਤਾਂ ਫਿਰ ਉਹਨਾਂ ਦੀ ਜਿਹੜੀ ਮਤਲਬ ਬਟਾਲੀਅਨਸ ਵੱਲੋਂ ਕਾਲਸ ਹੋਣੀਆਂ ਜਿਹੜੀ ਉਹ ਸ਼ੁਰੂ ਹੋਣਗੀਆਂ ਜੀ, ਠੀਕ ਹੈ। ਤੇ ਇੱਕ ਅਜਿਹੀ ਚੀਜ਼ ਦੇ ਨਾਲ ਮੈਂ ਰਿਲੇਟਡ ਕੁਐਸਚਨ ਇੱਕ ਹੋਰ ਆ ਕਿ ਰਾਤੀ ਮੈਨੂੰ ਇੱਕ ਬੱਚੇ ਨੇ ਪੁੱਛਿਆ ਟੈਲੀਗ੍ਰਾਮ ਤੇ ਕਿ ਇੱਕ ਲਿਸਟ ਆਈ ਸੀ ਪਹਿਲਾਂ 2021 ਦੀ ਭਰਤੀ ਵੇਲੇ, ਕਿ ਜਿਹਦੇ ਵਿੱਚ ਕਿ ਇੱਕ ਜਿਹੜੀ ਮਤਲਬ ਬਟਾਲੀਅਨ ਜਿਹੜੀ ਪਹਿਲਾਂ ਹੀ ਲੱਗ ਕੇ ਆਈ ਸੀ ਉਹਦੇ ਵਿੱਚ, ਮਤਲਬ ਕਿ ਪਹਿਲਾਂ ਹੀ ਅਲਾਟ ਹੋ ਕੇ ਆਈ ਸੀ। ਤਾਂ ਉਹ ਇਹ ਚੀਜ਼ ਹੁੰਦੀ ਆ ਕਿ ਜਦੋਂ ਆਪਾਂ ਨੂੰ ਕੋਈ ਜ਼ਿਲ੍ਹਾ ਬੁਲਾਉਂਦਾ ਜਾਂ ਕੋਈ ਬਟਾਲੀਅਨ ਬੁਲਾਉਂਦੀ ਆ, ਤਾਂ ਇੱਕ ਵਾਰ ਉਹ ਨਾਮ ਕਿਸੇ ਬਟਾਲੀਅਨ ਨੂੰ ਆਪਣਾ ਦਿੱਤਾ ਜਾਂਦਾ ਤਾਂ ਕਿ ਉਹ ਬਟਾਲੀਅਨ ਤੁਹਾਨੂੰ ਕੰਟੈਕਟ ਕਰ ਸਕੇ। ਤੁਹਾਨੂੰ ਐਗਜ਼ਾਮਪਲ ਦੇ ਤੌਰ ਤੇ ਮੈਂ ਦੱਸਦਾ ਵੀ ਸਪੋਜ਼ ਕਰੋ 75 ਬਟਾਲੀਅਨ PAP, ਠੀਕ ਹੈ ਜੀ। ਲਿਸਟ ਦੇ ਵਿੱਚ ਹੈਗੀ ਆ ਜੀ 30 ਬੱਚਿਆਂ ਨੂੰ 75 ਬਟਾਲੀਅਨ ਦੇ ਵਿੱਚ ਬੁਲਾਇਆ ਗਿਆ, ਠੀਕ ਆ। 30 ਬੱਚਿਆਂ ਨੂੰ ਬੁਲਾ ਲਿਆ, ਮਤਲਬ ਕਿਹੜੀ ਲਿਸਟ ਦੇ ਵਿੱਚ ਆ ਗਿਆ ਵੀ 30 ਬੰਦੇ ਆ ਜਿਨ੍ਹਾਂ ਨੂੰ 75 ਬਟਾਲੀਅਨ ਪਹਿਲਾਂ ਤੋਂ ਸਿਲੈਕਟ ਹੋ ਕੇ ਆਈ ਆ, ਪਰ ਬਟਾਲੀਅਨ ਦੇ ਵਿੱਚ ਵੈਕੰਸੀ ਸਾਰੀ 20 ਦੀ ਆ।
ਤਾਂ ਬਾਕੀ 10 ਬੱਚੇ ਕਿੱਥੇ ਜਾਣਗੇ? ਇਸ ਕਰਕੇ ਉਹ ਨੈਕਸਟ ਪ੍ਰੈਫਰੈਂਸ ਭਰਵਾਈਆਂ ਜਾਂਦੀਆਂ 1, 2, 3, ਵੀ ਤੁਸੀਂ ਜੇਕਰ ਇਸੇ ਬਟਾਲੀਅਨ ਦੇ ਵਿੱਚ ਸਿਲੈਕਟ ਨਾ ਹੋਏ ਅਕੋਰਡਿੰਗ ਟੂ ਤੁਹਾਡੀ ਮੈਰਿਟ, ਤਾਂ ਤੁਸੀਂ ਨੈਕਸਟ ਪ੍ਰੈਫਰੈਂਸ ਕਿਹੜੀ ਬਟਾਲੀਅਨ ਨੂੰ ਦਿਓਗੇ, ਵੀ ਕਿਹੜੀ ਤੁਸੀਂ ਚੂਜ਼ ਕਰਨਾ ਚਾਹੁੰਦੇ ਆ। ਇਦਾਂ ਹੀ ਮਤਲਬ ਇੱਕ ਮੇਰੇ ਪਿੰਡ ਦੀ ਇੱਕ ਲੜਕੀ ਆ, ਠੀਕ ਹੈ, ਤੇ ਉਹਦੀ ਆਰਮਡ ਦੇ ਸਿਲੈਕਸ਼ਨ ਹੋਈ ਸੀ, ਮੇਰੀ ਡਿਸਟ੍ਰਿਕਟ ਦੇ ਵਿੱਚ ਹੋਈ ਸੀ। ਤਾਂ ਉਹਦੀ ਜਿਹੜੀ ਮਤਲਬ ਕਿ ਪਹਿਲਾਂ ਤੋਂ ਲਿਸਟ ਦੇ ਵਿੱਚ ਆਈ ਸੀਗੀ, ਉਹ ਸੀ ਜੀ 75 BM PAP, but ਜਿਹੜੀ ਉਹਨੇ ਮਤਲਬ ਕਿ ਉਹਦੇ ਵਿੱਚ ਨਹੀਂ ਸਿਲੈਕਟ ਹੋ ਸਕੀ, ਤਾਂ ਉਹ ਅਗਲੀ ਜਿਹੜੀ ਬਟਾਲੀਅਨ ਸੀਗੀ, ਉਹ 82 ਬਟਾਲੀਅਨ ਨੂੰ ਮਤਲਬ ਉਹਨਾਂ ਨੇ ਭਰੀ ਹੋਊਗੀ, ਠੀਕ ਹੈ, ਤਾਂ 82 ਬਟਾਲੀਅਨ ਉਹਨਾਂ ਨੂੰ ਮਿਲ ਗਈ ਸੀ, ਠੀਕ ਹੈ। ਇਸ ਸਮੇਂ ਉਹ ਚੰਡੀਗੜ੍ਹ ਪੋਸਟਡ ਨੇ, ਚੰਡੀਗੜ੍ਹ ਪੋਸਟਡ ਮਤਲਬ ਚੰਡੀਗੜ੍ਹ ਦੀ ਬਟਾਲੀਅਨ ਆ, ਬਟ ਇਸ ਸਮੇਂ ਉਹ SSF ਦੇ ਵਿੱਚ ਜਿਹੜਾ ਉਹ ਪੋਸਟਡ ਨੇ, ਠੀਕ ਹੈ ਜੀ। ਤਾਂ ਇਸ ਚੀਜ਼ ਦਾ ਖਾਸ ਖਿਆਲ ਰੱਖਣਾ, ਕਾਫੀ ਬੱਚਿਆਂ ਨੂੰ ਇਹ ਡਾਊਟ ਸੀਗਾ ਤੇ ਉਹ ਮੈਂ ਕਲੀਅਰ ਕਰਤਾ ਤੁਹਾਡਾ। ਤੇ ਉਸ ਤੋਂ ਅੱਗੇ ਹੈ ਜੀ ਤੁਹਾਡਾ ਟੈਲੀਗਰਾਮ ਲਿੰਕ, ਜਿਹੜਾ ਮੈਂ ਟੈਲੀਗਰਾਮ ਲਿੰਕ ਜਿਹੜਾ ਡਿਸਕ੍ਰਿਪਸ਼ਨ ਦੇ ਵਿੱਚ ਮੈਂਸ਼ਨ ਕੀਤਾ ਹੋਇਆ, ਤੁਸੀਂ ਉੱਥੇ ਉਹ ਚੈੱਕ ਕਰ ਲਿਓ, ਠੀਕ ਆ, ਜੁਆਇਨ ਕਰ ਲਿਓ। ਉੱਥੇ ਆਪਾਂ ਨਾਰਮਲ ਗੱਲਾਂ ਬਾਤਾਂ ਕਰਦੇ ਰਹਿੰਦੇ ਹਾਂ। ਜਦੋਂ ਮੇਰੇ ਕੋਲ ਸਮਾਂ ਹੁੰਦਾ, ਮੈਂ ਜ਼ਰੂਰ ਉਹਦਾ ਰਿਪਲਾਈ ਦਿੰਦਾ ਡਿਊਟੀ ਚੋਂ ਟਾਈਮ ਕੱਢ ਕੇ। ਤੇ ਕੋਈ ਗੱਲ ਨੀ, ਤੁਸੀਂ ਉੱਥੇ ਜਿਹੜਾ ਮੈਸੇਜ ਕਰ ਸਕਦੇ ਹੋ ਤੇ ਲਿੰਕ ਜਿਹੜਾ ਡਿਸਕ੍ਰਿਪਸ਼ਨ ਦੇ ਵਿੱਚ ਚੈੱਕ ਕਰ ਲਿਓ, ਠੀਕ ਹੈ ਜੀ। ਤੇ ਇੱਕ ਬੱਚੇ ਨੇ ਮੈਸੇਜ ਕੀਤਾ, ਕਮੈਂਟ ਕੀਤਾ, ਕਹਿੰਦੇ ਵੀ ਮੇਰਾ ਆਰਮਡ ਦੇ ਵਿੱਚ ਸਿਲੈਕਸ਼ਨ ਹੋਈ ਸੀ ਪਹਿਲਾਂ ਵਾਲੀ ਰਿਜ਼ਲਟ ਦੇ ਵਿੱਚ ਪੂਰੇ ਪੂਰੇ ਨੰਬਰਾਂ ਤੇ, ਬਿਲਕੁਲ ਮਤਲਬ ਵੀ ਲਾਸਟ ਮੈਂ ਹੀ ਸੀ, ਤੇ ਬਟ ਇਸ ਵਾਰ ਜਦੋਂ ਹੁਣ ਨਵਾਂ ਰਿਜ਼ਲਟ ਰਿਵਾਈਜ਼ ਹੋ ਗਿਆ ਤੇ ਮੈਂ ਉਸ ਮਤਲਬ ਕਿ ਭਰਤੀ ਦੇ ਵਿੱਚੋਂ, ਉਸ ਰਿਜ਼ਲਟ ਦੇ ਵਿੱਚੋਂ ਬਾਹਰ ਹੋ ਗਈ ਹਾਂ, ਤੇ ਹੁਣ ਮੇਰੀ ਹੈਲਪ ਕਰੋ, ਮੈਂ ਕਿੱਦਾਂ ਇਹ ਕਰਾਂ? ਤਾਂ ਬੱਚੇ, ਇਹਦੇ ਵਿੱਚ ਮੈਂ ਕੋਈ ਹੈਲਪ ਨਹੀਂ ਕਰ ਸਕਦਾ, ਇਸ ਨੂੰ ਮੈਂ ਮਤਲਬ ਕੋਈ ਵੀ ਨਹੀਂ ਚੈਲੰਜ ਕਰ ਸਕਦਾ। ਜੋ ਰਿਜ਼ਲਟ ਰਿਵਾਈਜ਼ ਹੋ ਕੇ ਆਇਆ, ਹੁਣ ਉਹੀ ਫਾਈਨਲ ਰਹੂਗਾ। ਤਾਂ ਪਲੀਜ਼ ਕੁਛ ਮਤਲਬ ਕਿ ਢੇਰੀ ਢੋਣ ਨਾਲੋਂ ਨੈਕਸਟ ਭਰਤੀ ਦੀ ਤਿਆਰੀ ਕਰੋ, ਮਾਲਕ ਮਿਹਰ ਕਰੇ। ਤੇ ਇੱਕ ਬੱਚੇ ਦਾ ਕਮੈਂਟ ਆਇਆ ਕਿ ਜਿਹੜਾ ਮਤਲਬ ਕਿ ਨੋਟਿਸ ਆਇਆ, ਠੀਕ ਹੈ, 1 ਅਗਸਤ ਨੂੰ, ਉਹਦੇ ਵਿੱਚ ਜੋ ਕੈਟਾਗਰੀਜ਼ ਮੈਂਸ਼ਨ ਨੇ ਕਿ ਉਹਨਾਂ ਦਾ ਹੀ ਰਿਜ਼ਲਟ ਮਤਲਬ ਬਦਲਿਆ ਗਿਆ, ਬਾਕੀ ਲਿਸਟਾਂ ਓਕੇ ਨੇ? ਤਾਂ ਹਾਂ, ਬਿਲਕੁਲ, ਜਿਹੜੀਆਂ ਕੈਟਾਗਰੀਆਂ ਮੈਂਸ਼ਨ ਨੇ, ਠੀਕ ਆ, ਉਹਨਾਂ ਦਾ ਰਿਜ਼ਲਟ ਹੀ ਮਤਲਬ ਕਿ ਇਫੈਕਟ ਕੀਤਾ ਉਹਨਾਂ ਨੂੰ, ਠੀਕ ਆ। ਉਹਨਾਂ ਦੇ ਵਿੱਚੋਂ ਜਿਹੜੇ ਮਤਲਬ ਕਿ ਕੇਡਰ ਚੇਂਜ ਹੋਏ ਤੇ ਉਹਨਾਂ ਦੇ ਵਿੱਚੋਂ ਜਿਹੜੀਆਂ ਉਹ ਆਪਣਾ ਬਾਹਰ ਹੋਏ ਨੇ ਸਟੂਡੈਂਟਸ ਤੇ ਐਂਟਰ ਕੀਤੇ ਨੇ, ਤੇ ਬਾਕੀ ਸਾਰਾ ਰਿਜ਼ਲਟ ਉਦਾਂ ਸੇਮ ਹੀ ਹੈ। ਬਟ ਗੱਲ ਇਹ ਆ ਵੀ ਇਹਦੇ ਨਾਲ ਫਰਕ ਕੋਈ ਜ਼ਿਆਦਾ ਨਹੀਂ ਪਿਆ ਹੈਗਾ, ਬਸ ਪੁਆਇੰਟਾਂ ਦੇ ਹੀ, ਮਤਲਬ ਪੁਆਇੰਟ ਤੇ ਹੀ ਰੌਲਾ ਪਿਆ, ਠੀਕ ਹੈ। ਕੋਈ ਪੁਆਇੰਟ 3-4 ਮਾਰਕਸ ਜਿੱਦਾਂ ਕਹਿ ਦਈਏ ਆਪਾਂ, ਜਿੱਦਾਂ ਅੱਧੇ ਨੰਬਰ ਤੋਂ ਵੀ ਘੱਟ ਦਾ ਜਿਹੜਾ ਮੈਰਿਟ ਦਾ ਫਰਕ ਪਿਆ। ਤਾਂ ਮਤਲਬ ਹੁਣ ਜਿਹੜਾ ਰਿਜ਼ਲਟ ਆ ਉਹ ਫਾਈਨਲ ਆ, ਠੀਕ ਆ, ਤੇ ਤੁਸੀਂ ਉਹਦੇ ਅਕੋਰਡਿੰਗ ਹੀ ਹੁਣ ਚੱਲਣਾ ਤੇ ਉਹੀ ਬੱਚੇ ਜਿਹੜੇ ਸਿਲੈਕਟ ਨੇ, ਜਿਹੜੇ ਇਸ ਵਾਰ 1 ਅਗਸਤ ਨੂੰ ਰਿਜ਼ਲਟ ਦੇ ਵਿੱਚ ਜਿਹੜੇ ਉਹ ਸਾਰੇ ਪਾਏ ਗਏ ਨੇ PDFs ਦੇ ਵਿੱਚ। ਤੇ ਬਾਕੀ ਜਿਹੜੇ ਬੱਚੇ ਬਾਹਰ ਹੋ ਗਏ ਨੇ ਤੇ ਉਹ ਕਿਰਪਾ ਕਰਕੇ ਨੈਕਸਟ ਭਰਤੀ 2026 ਦੀ ਤਿਆਰੀ ਕਰੋ, ਜੇਕਰ ਤੁਹਾਡੇ ਵਿੱਚ ਵਰਦੀ ਪਾਉਣ ਦਾ ਜਨੂੰਨ ਆ। ਤੇ ਜੇ ਤੁਸੀਂ 2025 ਦਾ ਹੀ ਫਾਰਮ ਫਿਲ ਕੀਤਾ ਸੀ ਤੇ ਹੁਣ ਵਧੀਆ ਨੰਬਰ ਬਣ ਰਹੇ ਨੇ ਪਹਿਲਾਂ ਨਾਲੋਂ ਵੀ, ਤਾਂ ਉਮੀਦ ਹੈ ਕਿ ਤੁਸੀਂ ਇਸ ਭਰਤੀ ਵਿੱਚ ਜ਼ਰੂਰ ਸਿਲੈਕਟ ਹੋਵੋਗੇ, ਠੀਕ ਹੈ ਜੀ। ਤੇ ਲਾਸਟ ਤੇ ਇੱਕ ਕਮੈਂਟ ਆ ਜੀ, ਕਹਿੰਦੇ 2023 ਦੀ ਭਰਤੀ ਪੂਰੀ ਹੋਈ ਹੈ ਕਿ ਨਹੀਂ ਹੋਈ? ਤਾਂ ਚਲੋ ਹਾਸੋਹੀਣਾ ਸਵਾਲ ਹੈ ਵੈਸੇ, ਚਲੋ ਮੈਂ ਜਵਾਬ ਦੇ ਦਿੰਦਾ ਇਸ ਚੀਜ਼ ਦਾ ਕਿ 2023 ਦੀ ਭਰਤੀ ਤਾਂ ਪੂਰੀ ਹੋਈ ਨੂੰ ਵੀ ਸਾਲ ਹੋਣ ਵਾਲਾ, ਠੀਕ ਹੈ ਜੀ। ਉਹਨਾਂ ਦੀ ਜਿਹੜੀ ਫਾਈਨਲ ਡਿਸਟ੍ਰਿਕਟ ਅਲਾਟਮੈਂਟ ਸੀ ਨਾ, ਉਹ ਮੇਰੇ ਖਿਆਲ, ਹੁਣ ਮੈਨੂੰ ਐਗਜ਼ੈਕਟ ਨਹੀਂ ਯਾਦ, 18 ਕਿ 19 ਜੂਨ ਨੂੰ ਨਾ ਉਹਨਾਂ ਦਾ ਨੀਅਰ ਬਾਈ ਹਨਾ ਇੱਥੇ ਜੇ ਮਤਲਬ ਡਿਸਟ੍ਰਿਕਟ ਅਲਾਟਮੈਂਟ ਹੋ ਗਈ ਸੀਗੀ ਪਿਛਲੀ ਜੂਨ ਦੇ ਵਿੱਚ, ਠੀਕ ਹੈ ਜੀ। ਤੇ ਰਿਜ਼ਲਟ ਤਾਂ ਉਹਨਾਂ ਦਾ ਕਰੀਬ ਮਾਰਚ ਦੇ ਵਿੱਚ ਆ ਗਿਆ ਸੀਗਾ ਤੇ ਅਲਾਟਮੈਂਟ ਜਿਹੜੀ ਹੋਈ ਸੀ ਉਹ 2.5-3 ਮਹੀਨੇ ਬਾਅਦ ਜਿਹੜੀ ਉਹਨਾਂ ਦੀ ਉਹ ਡਿਸਟ੍ਰਿਕਟ ਅਲਾਟਮੈਂਟ ਹੋਈ ਸੀਗੀ, ਉਹ ਕਿਉਂਕਿ ਸਾਰੇ ਡਿਸਟ੍ਰਿਕਟ ਕੇਡਰ ਵਾਲੇ ਸੀਗੇ। ਤੇ ਉਹਨਾਂ ਦੀ ਜਿਹੜੀ ਜੁਆਇਨਿੰਗ ਹੋਈ ਸੀ ਉਹ 16 ਨਵੰਬਰ ਨੂੰ ਹੋਈ ਸੀ, ਠੀਕ ਹੈ। 2023 ਦੀ ਗੱਲ ਕਰ ਰਿਹਾ ਮੈਂ ਕਿ 2023 ਦੀ ਭਰਤੀ ਜਿਹੜੀ 2024 ਦੇ ਵਿੱਚ ਕੰਪਲੀਟ ਹੋਈ ਸੀ ਜੂਨ ਦੇ ਵਿੱਚ ਜਾ ਕੇ, ਠੀਕ ਹੈ। ਤੇ ਉਹਨਾਂ ਨੂੰ ਮਤਲਬ ਜਿਹੜਾ ਫਾਈਨਲ ਜਿਹੜੀ ਜੁਆਇਨਿੰਗ ਹੋਈ 16 ਨੂੰ ਹੋਈ ਸੀ। ਫਿਰ ਕਾਫੀ ਸਮੇਂ ਉਹ ਘੱਟੋ ਘੱਟ ਵੀ 4 ਤੋਂ 5 ਮਹੀਨੇ ਉਹ ਪੁਲਿਸ ਲਾਈਨਾਂ ਦੇ ਵਿੱਚ ਰਹੇ ਜਾਂ ਥਾਣਿਆਂ ਦੇ ਵਿੱਚ ਰਹੇ। ਉਸ ਤੋਂ ਬਾਅਦ ਉਹਨਾਂ ਨੂੰ 31 ਮਾਰਚ ਨੂੰ ਜਿਹੜਾ ਭੇਜ ਦਿੱਤਾ ਗਿਆ PRTC Jahan ਖੇਲਣਾ, ISTC Kapurthala, ਠੀਕ ਹੈ। ਤੇ ਉੱਥੇ ਉਹਨਾਂ ਦੇ ਇਸ ਸਮੇਂ ਬੈਚ ਚੱਲ ਰਹੇ ਨੇ ਤੇ ਕਰੀਬ 1 ਅਪ੍ਰੈਲ ਤੋਂ ਲੈ ਕੇ ਉਹਨਾਂ ਦੇ ਤੇ ਕਰੀਬ 1 ਅਪ੍ਰੈਲ ਤੋਂ ਉਹਨਾਂ ਦਾ ਜਿਹੜਾ ਬੈਚ ਸ਼ੁਰੂ ਹੋਇਆ, ਠੀਕ ਆ। ਚਾਹੇ ਉਹ ਆਪਣਾ ISTC ਕਰ ਰਹੇ ਨੇ ਕਪੂਰਥਲਾ ਵਿਖੇ, ਚਾਹੇ ਉਹ PRTC ਵਿਖੇ ਕਰ ਰਹੇ ਨੇ, ਤਾਂ ਉਹਨਾਂ ਨੂੰ ਹੋ ਗਿਆ ਮਤਲਬ 4 ਮਹੀਨੇ ਤੋਂ ਪਲੱਸ ਹੋ ਗਏ ਉਹਨਾਂ ਦੀ ਟ੍ਰੇਨਿੰਗ ਹੋਈ ਨੂੰ, ਮਤਲਬ ਅੱਧੀ ਟ੍ਰੇਨਿੰਗ ਉਹਨਾਂ ਨੇ ਕਰ ਲਈ ਆ। ਜੇ ਸਾਲ ਵੀ ਲਵਾਇਆ ਉਹਨਾਂ ਦਾ ਤਾਂ ਕਰੀਬ ਕਰੀਬ ਉਹਨਾਂ ਨੂੰ ਮਤਲਬ ਕਿ ਵੀ ਤੀਜਾ ਹਿੱਸਾ ਉਹਨਾਂ ਨੇ ਟ੍ਰੇਨਿੰਗ ਦਾ ਕੰਪਲੀਟ ਕਰ ਲਿਆ। ਤੇ ਉਮੀਦ ਆ ਕਿ ਤੁਸੀਂ ਇਹ ਚੀਜ਼ ਸਮਝ ਗਏ ਹੋਵੋਗੇ ਕਿ ਜਿਹੜੀ ਭਰਤੀ ਆ ਉਹ ਰੁਕਦੀ ਨਹੀਂ ਗੀ। ਜੇ ਸਾਡੀ ਭਰਤੀ ਨਹੀਂ ਰੁਕੀ, 2021 ਦੀ ਕਾਂਗਰਸ ਵੇਲੇ ਦੀ ਭਰਤੀ ਆਈ, ਭਗਵੰਤ ਮਾਨ ਸਰ ਨੇ ਉਹ ਕੰਪਲੀਟ ਕੀਤੀ ਹੈ, ਤਾਂ ਤੁਹਾਡੀਆਂ ਭਰਤੀਆਂ ਤਾਂ 101% ਕੰਪਲੀਟ ਹੋਣਗੀਆਂ, ਠੀਕ ਆ। ਤੇ ਇਸ ਕਰਕੇ ਇਸ ਅਫਵਾਹ ਦੇ ਵਿੱਚ ਨਾ ਰਹੋ ਕਿ ਸਾਡੀ ਭਰਤੀ ਕੈਂਸਲ ਨਾ ਹੋ ਜਾਏ, ਕੋਈ ਕੇਸ ਲੱਗ ਜੂਗਾ, ਇਦਾਂ ਹੋ ਜੂ, ਉੱਦਾਂ ਹੋ ਜੂ। ਇਹ ਚੀਜ਼ਾਂ ਸਾਡੇ ਵੇਲੇ ਤੋਂ ਚੱਲਦੀਆਂ ਆ ਰਹੀਆਂ ਕਿ ਸਾਡੀ ਭਰਤੀ ਵੇਲੇ ਸਭ ਤੋਂ ਵੱਧ ਡਰ ਸੀ ਕਿ 2021 ਦੀ ਭਰਤੀ ਬਈ ਕੈਂਸਲ ਹੋ ਜਾਣੀ ਆ, ਠੀਕ ਆ। ਤੇ ਕਿਉਂਕਿ ਪਿਛਲੀ ਸਰਕਾਰ ਦੀ ਭਰਤੀ ਆ, ਇਹ ਨਵੀਂ ਸਰਕਾਰ ਬਣ ਗਈ, ਹੁਣ ਭਰਤੀ ਕੈਂਸਲ ਹੋਊਗੀ, ਨਵੇਂ ਸਿਰੋਂ ਭਰਤੀ ਹੋਊਗੀ, ਬੜਾ ਕੁਛ ਸੁਣਨ ਨੂੰ ਮਿਲਦਾ ਸੀ। ਪਰ ਅਸੀਂ ਮਤਲਬ ਧੰਨਵਾਦੀ ਹਾਂ ਅਸੀਂ ਆਮ ਆਦਮੀ ਪਾਰਟੀ ਸਰਕਾਰ ਦੇ, ਠੀਕ ਆ, ਕਿ ਉਹਨਾਂ ਨੇ ਸਾਨੂੰ ਸਾਡੀ ਮਤਲਬ ਕਿ ਪੁਕਾਰ ਸੁਣੀ। ਅਸੀਂ ਧਰਨੇ ਵਗੈਰਾ ਵੀ ਇੱਕ ਦੋ ਲਾਏ ਸੀ ਵੀ ਸਾਡਾ ਬਸ ਪ੍ਰੋਸੈਸ ਚਲਾ ਦਿਓ, ਰਿਜ਼ਲਟ ਸਾਡਾ ਆਇਆ ਹੋਇਆ ਜਨਵਰੀ ਦੇ ਵਿੱਚ। ਤੇ ਫਿਰ ਸਾਡਾ ਰਿਜ਼ਲਟ ਆਇਆ ਸੀਗਾ ਮਈ ਦੇ ਵਿੱਚ, ਜਦੋਂ ਸਰਕਾਰ ਬਣਨ ਤੋਂ ਬਾਅਦ, ਹਨਾ। ਤੇ ਚਲੋ ਵਧੀਆ ਗੱਲ ਆ ਕਿ ਸਰਕਾਰ ਵਧੀਆ ਕੰਮ ਕਰ ਰਹੀ ਹੈ। ਜਿੱਦਾਂ ਕਿ 2023 ਦੀ ਭਰਤੀ ਸਾਡੇ ਜੂਨੀਅਰਸ ਨੇ, ਉਹਨਾਂ ਦੀ ਭਰਤੀ ਕੰਪਲੀਟ ਹੋਈ ਹੈ, ਇਸ ਸਮੇਂ ਟ੍ਰੇਨਿੰਗ ਕਰ ਰਹੇ ਨੇ। ਫਿਰ ਹੁਣ ਤੁਸੀਂ ਉਹਨਾਂ ਦੇ ਜੂਨੀਅਰ ਬਣ ਜਾਓਗੇ 2024 ਵਾਲੇ, ਫਿਰ ਤੁਹਾਡੇ ਜਿਹੜੇ 2025 ਵਾਲੇ ਉਹ ਤੁਹਾਡੇ ਜੂਨੀਅਰ ਬਣ ਜਾਣਗੇ। ਬਸ ਇਦਾਂ ਹੀ ਮਤਲਬ ਵਧੀਆ ਕੰਮ ਚੱਲ ਰਿਹਾ ਸਰਕਾਰ ਦਾ ਭਰਤੀਆਂ ਨੂੰ ਲੈ ਕੇ, ਠੀਕ ਹੈ। ਵਧੀਆ ਜੁਆਇਨਿੰਗਸ ਕਰਾ ਰਹੇ ਨੇ, ਕਿਉਂਕਿ ਅਸੀਂ ਬਹੁਤ ਵੇਟ ਕੀਤੀ, ਮੈਂ ਖੁਦ 5 ਸਾਲ ਵੇਟ ਕੀਤੀ ਹੈ 2016 ਤੋਂ ਲੈ ਕੇ, ਠੀਕ ਆ। ਇਸ ਕਰਕੇ ਲੱਗੇ ਰਹੋ ਬਸ, ਠੀਕ ਆ। ਕੋਈ ਫਾਲਤੂ ਆਪਣਾ ਜਿਹੜਾ ਹੈਗਾ ਚੀਜ਼ਾਂ ਤੇ ਧਿਆਨ ਨਾ ਦਿਓ। ਜੇਕਰ ਤੁਸੀਂ ਨਹੀਂ ਸਿਲੈਕਟ ਹੋਏ ਤਾਂ ਨੈਕਸਟ ਭਰਤੀ ਤਿਆਰੀ ਕਰੋ। ਉਮੀਦ ਆ ਤੁਸੀਂ ਜਿਹੜੀ ਤੁਹਾਡੀ ਮਿਹਨਤ ਨੂੰ ਜਿਹੜਾ ਉਹ ਬੂਰ ਪਊਗਾ, ਰੰਗ ਲੱਗੂਗਾ ਤੇ ਤੁਸੀਂ ਜ਼ਰੂਰ ਸਕਸੈਸ ਹੋਵੋਗੇ। ਤੇ ਬਾਕੀ ਜਿਹੜਾ 2024 ਦਾ ਮੈਡੀਕਲ ਵਗੈਰਾ, ਠੀਕ ਆ, ਉਸ ਤੋਂ ਬਾਅਦ ਸ਼ੁਰੂ ਹੋਊਗਾ ਜੋ ਤੁਹਾਡੀਆਂ ਬਟਾਲੀਅਨਸ ਅਤੇ ਡਿਸਟ੍ਰਿਕਟ ਅਲੋਟਮੈਂਟ ਹੋਊਗੀ, ਫਿਰ ਉਹਨਾਂ ਜ਼ਿਲ੍ਹਿਆਂ ਦੇ ਵਿੱਚ ਤੁਹਾਡਾ ਹੋਊਗਾ। ਫਿਰ ਅੱਗੇ ਦੀ ਅੱਗੇ ਜੋ ਵੀ ਪ੍ਰੋਸੈਸ ਜਿਵੇਂ ਜਿਵੇਂ ਚੱਲਦਾ ਜਾਊਗਾ ਨਾ, ਉਹ ਪ੍ਰੋਸੈਸ ਮੇਰੇ ਸਭ ਦਿਮਾਗ ਦੇ ਵਿੱਚ ਆ, ਠੀਕ ਆ, ਉਹ ਸੈੱਟ ਆ ਮੈਮਰੀ ਦੇ ਵਿੱਚ, ਠੀਕ ਆ। ਜੋ ਤੁਸੀਂ ਕੁਐਸਚਨ ਪੁੱਛੋਗੇ, ਮੈਂ ਉਹਦਾ ਜਿਹੜਾ ਜਵਾਬ ਦੇਵਾਂਗਾ। ਤੇ ਉਮੀਦ ਆ ਕਿ ਤੁਹਾਨੂੰ ਜਿਹੜੇ ਸਾਰੇ ਤੁਹਾਡੇ ਜਿਹੜੇ ਕੁਐਸਚਨਾਂ ਦੇ ਜਿਹੜੇ ਜਵਾਬ ਮਿਲ ਗਏ ਹੋਣਗੇ। ਤੇ ਇੱਕ ਗੱਲ ਹੋਰ ਸੀਗੀ ਕਿ 2024 ਵਾਲੇ ਕੈਂਡੀਡੇਟ ਪੁੱਛ ਰਹੇ ਨੇ ਕਿ ਕੀ ਸਾਨੂੰ 15 ਅਗਸਤ 2025 ਨੂੰ ਜੁਆਇਨਿੰਗ ਲੈਟਰ ਮਿਲ ਜਾਣਗੇ? ਤਾਂ ਇਹ ਵੀ ਹਾਸੋਹੀਣਾ ਸਵਾਲ ਆ ਕਿ ਤੁਹਾਡਾ ਤਾਂ ਹਜੇ ਡਿਸਟ੍ਰਿਕਟ ਅਲੋਟਮੈਂਟ ਨਹੀਂ ਹੋਇਆ, ਠੀਕ ਆ, ਕੋਈ ਆਰਮਡ ਵਾਲਿਆਂ ਨੂੰ ਕੋਈ ਕਾਲਸ ਨਹੀਂ ਆਈਆਂ, ਕੋਈ ਪ੍ਰੈਫਰੈਂਸ ਨਹੀਂ ਮੰਗੀਆਂ, ਤੁਹਾਨੂੰ 15 ਅਗਸਤ ਨੂੰ ਜੁਆਇਨਿੰਗ ਕਿਵੇਂ ਦੇਣਗੇ ਉਹ? ਜੁਆਇਨਿੰਗ ਤੋਂ ਪਹਿਲਾਂ ਦੇ ਵੀ ਬਹੁਤ ਪ੍ਰੋਸੈਸ ਆ, ਬਹੁਤ ਪ੍ਰੋਸੈਸ ਆ, ਬਹੁਤ। ਜਿੰਨੇ ਪ੍ਰੋਸੈਸ ਤੁਸੀਂ ਲੰਘੇ ਆਏ ਹੋ ਨਾ, ਇਹ ਤੋਂ ਜ਼ਿਆਦਾ ਪ੍ਰੋਸੈਸ ਹਜੇ ਪਏ ਆ, ਠੀਕ ਆ। ਤਾਂ ਇਸ ਕਰਕੇ ਥੋੜ੍ਹਾ ਜਿਹਾ ਸੰਜੀਦਗੀ ਵਰਤੋ। ਤੁਹਾਡੇ ਪ੍ਰੋਸੈਸ ਨੂੰ ਹੈ 3-4 ਮਹੀਨੇ ਲੱਗਣੇ, ਹੋ ਸਕਦਾ ਤੁਹਾਡੀ ਜੁਆਇਨਿੰਗ ਨਵੰਬਰ ਦਸੰਬਰ ਤੱਕ ਚੱਲ ਜਾਵੇ। ਬਹੁਤ ਰੇਅਰ ਚਾਂਸ ਹੈ ਕਿ 2026 ਤੱਕ ਪਹੁੰਚੇ, ਬਟ 2000 ਮਤਲਬ 25 ਦੇ ਐਂਡ ਤੱਕ ਤੁਹਾਡੀ ਜਿਹੜੀ ਜੁਆਇਨਿੰਗ ਹੋਊਗੀ। ਤਾਂ 15 ਅਗਸਤ ਵਾਲਾ ਤਾਂ ਤੁਸੀਂ ਵਰਕਾ ਹੀ ਪਾੜ ਦਿਓ, ਠੀਕ ਹੈ ਜੀ। ਤੇ ਉਮੀਦ ਕਰਦਾ ਵੀ ਸਾਰੇ ਜਿਹੜੇ ਤੁਹਾਡੀ ਕੁਐਸਚਨ ਸੀਗੇ, ਮੈਂ ਉਹਨਾਂ ਦੇ ਜਵਾਬ ਦੇ ਦਿੱਤੇ ਆ। ਜੇਕਰ ਫਿਰ ਵੀ ਕਿਸੇ ਦਾ ਕੋਈ ਡਾਊਟ ਰਹਿ ਗਿਆ ਹੋਵੇ ਤਾਂ ਮੈਨੂੰ ਉਹ ਜ਼ਰੂਰ ਪੁੱਛ ਸਕਦਾ, ਕਮੈਂਟ ਕਰ ਦਿਓ। ਤੇ ਜਦੋਂ ਕਮੈਂਟਸ ਮਤਲਬ ਵਾਹਵਾ ਸਾਰੇ ਹੋ ਗਏ, ਕਾਫੀ ਸਾਰੇ ਕਮੈਂਟ ਤੋਂ ਬਾਅਦ ਫਿਰ ਮੈਂ ਉਹਨਾਂ ਨੂੰ ਰੀਡ ਕਰਕੇ ਇੱਕ ਨਵੀਂ ਤੁਹਾਡੀ ਜਿਹੜੀ ਉਹ ਸਵਾਲਾਂ ਦੀ ਵੀਡੀਓ ਬਣਾ ਦੂੰਗਾ, ਠੀਕ ਆ। ਤੇ ਮੈਨੂੰ ਬਹੁਤ ਵਧੀਆ ਲੱਗਦਾ ਤੁਸੀਂ ਜਿਹੜਾ ਕਮੈਂਟ ਕਰਕੇ ਪੁੱਛਦੇ ਹੋ ਤੇ ਮੈਂ ਉਹਨਾਂ ਸਵਾਲਾਂ ਦੇ ਜਵਾਬ ਦੇ ਪਾਉਣਾ, ਠੀਕ ਹੈ। ਤੇ ਇਸ ਕਰਕੇ ਜਿਹੜਾ ਮਤਲਬ ਕਿ ਤੁਸੀਂ ਜਿਹੜਾ ਕਮੈਂਟ ਵਗੈਰਾ ਦੇ ਆਪਣਾ ਜਿਹੜਾ ਰੱਖਿਆ ਕਰੋ ਤਾਂ ਕਿ ਮੈਨੂੰ ਪਤਾ ਲੱਗ ਸਕੇ ਤੁਹਾਡਾ ਕੀ ਜਿਹੜਾ ਮਤਲਬ ਕਿ ਆਪਣਾ ਹੈਗਾ ਕੁਐਰੀਜ਼ ਹੈਗੀਆਂ ਨੇ। ਤੇ ਇਸੇ ਤਰ੍ਹਾਂ ਹੀ ਚੈਨਲ ਨਾਲ ਜੁੜੇ ਰਹੋ, ਬਣੇ ਰਹੋ, ਠੀਕ ਹੈ। ਵੀਡੀਓ ਲਾਈਕ ਕਰ ਦਿਆ ਕਰੋ, ਚੈਨਲ ਨੂੰ ਸਪੋਰਟ ਕਰ ਦਿਓ, ਸਬਸਕ੍ਰਾਈਬ ਕਰ ਦਿਓ। ਤੇ ਆਉਣ ਵਾਲੇ ਦਿਨਾਂ ਵਿੱਚ ਤੁਹਾਨੂੰ ਬਹੁਤ ਸਾਰੇ ਜਿਹੜੇ ਟੌਪਿਕਸ ਤੁਹਾਡੇ ਮੈਂ ਡਾਊਟਸ ਤੁਹਾਡੇ ਮੈਂ ਕਲੀਅਰ ਕਰਨੇ ਨੇ, ਠੀਕ ਆ। ਤੇ ਮਿਲਦੇ ਹਾਂ ਫਿਰ ਕਿਸੇ ਹੋਰ ਵੀਡੀਓ ਵਿੱਚ, ਤਦ ਤੱਕ ਲਈ ਸਤਿ ਸ਼੍ਰੀ ਅਕਾਲ, ਜੈ ਹਿੰਦ, ਜਿਉਂਦੇ ਵਸਦੇ ਰਹੋ।